ਹਾਂ ਵੀ ਗੁਰਜੰਟ, ਓ ਜੰਟਿਆ, ਓਏ ਕੀ ਹਾਲ ਨੇ ਮੇਰੇ ਵੀਰ ਦੇ?
ਹਾਂਜੀ।
ਡਿਆ ਸੀ ਹੁਣੇ ਦੇ।
ਗੁਰਜੰਟ
ਤੂੰ ਤਾਲਾ ਤੋੜੀ ਕੁੱਤੇ ਨੂੰ ਸੰਗਲੀ ਪਾਉਣੀ ਆ।
ਉਹਨੇ ਸਿਰ ਹੀ ਸੌਂ ਜਾਂਦਾ ਬਾਬਾ ਜੀ, ਸਿਰ ਹੀ ਸੌਂ ਜਾਂਦਾ।
ਕਿਵੇਂ ਆ? ਕਿੰਨਾ ਸੋਹਣਾ ਮਾਂ ਦਾ ਪੁੱਤ। ਦੇਖੋ ਮੁੰਡਾ ਸਾਡਾ ਕਿੰਨਾ ਸੋਹਣਾ ਵਾ ਮਾਂ ਦਾ ਪੁੱਤ।
ਬਾਬਾ ਜੀ।
ਮਾਤਾ ਤੁਸੀਂ ਦਾਦੀ ਜੀ ਇਹਦੇ?
ਹਾਂਜੀ।
ਦਾਦੀ।
ਹਾਂ ਤਾਂ ਦਾਦੀ ਆ।
ਤੇ ਇਹਦੀ ਮੰਮੀ?
ਇਹ
ਅੱਛਾ ਮੰਮੀ ਨੇ।
ਮੰਮੀ ਇੱਥੇ ਪਿੱਛੇ ਹੀ ਇਹ ਗੱਲ ਦੱਸਣਾ ਨਹੀਂ, ਲੁਕਾ ਕੇ ਗੱਲ ਲੁਕਾਉਣਾ ਕਿ ਗੱਲ ਜੇ YouTube ਤੇ ਚੱਲਦਾ, YouTube
ਇਹ ਤੁਸੀਂ ਇਹਦੇ
ਮਾਸੀ ਦਾ ਪੋਤਾ ਵਾ ਮੇਰੀ ਦਾ
ਤੇ ਜੇ ਚੱਲਦਾ ਤੇ ਚੱਲਦਾ ਰਹਾ।
ਯਾਨੀ ਕਿ ਤੁਸੀਂ ਚਾਚਾ ਜੀ ਲੱਗੇ, ਤਾਇਆ ਜੀ ਲੱਗੇ ਇਹਦੇ, ਤਾਇਆ।
ਤਾਇਆ ਜੀ। ਹਾਂਜੀ,
YouTube ਤੇ ਚੱਲਦਾ ਜੇ।
ਕਿੰਨਾ ਪੜਿਆ ਗੁਰਜੰਟ ਜੀ?
ਇਹ ਬਾਰਾਂ ਪੜ੍ਹਿਆ ਜੀ, ਛੋਲੇ ਦੇ ਕੇ ਹੀ ਆ ਜੀ।
ਪਲੱਸ ਟੂ ਕੀਤੀ।
ਅੱਛਾ।
ਹਾਂਜੀ, ਪੰਜਾਬੀ ਏਦਾਂ ਹੀ ਨਹੀਂ ਆਉਂਦੀ ਜੀ।
YouTube ਤੇ ਚੱਲਦਾ।
ਹੂੰ, ਕਿੱਥੋਂ ਆਏ ਹੋ ਤੁਸੀਂ ਵੀਰ ਜੀ?
ਮੈਂ ਆਖਿਆ
ਅਸੀਂ ਗੁਰਦਾਸਪੁਰ ਜ਼ਿਲ੍ਹੇ ਤੋਂ ਆਏ ਜੀ, ਪਿੰਡ ਛੂਚ ਆ ਜੀ।
ਪਿੰਡ ਛੂਚ।
ਹਾਂਜੀ,
ਹਾਂਜੀ
ਠੀਕ ਹੈ, ਕਾਦੀਆਂ
ਇਹ
ਦਾਦੀ ਨਾਲ।
ਕੋਲੇ।
ਹਾਂਜੀ, ਮੈਂ ਗੱਡੀ ਚਲਾਉਂਦਾ ਵਾ ਤੇ ਮੈਨੂੰ ਨਾ ਏਦਾਂ ਪਤਾ ਲੱਗਾ ਘਰ ਵੀ ਇਹ ਮੁੰਡਾ ਬਿਮਾਰ ਹੋਇਆ।
ਹਾਂਜੀ।
ਜੀ
ਜਦੋਂ ਮੈਂ ਘਰ ਗਿਆ ਵਾਂ ਤੇ ਇਹਨਾਂ ਦੇ ਤੋੜ ਫੋੜ ਬਹੁਤ ਜ਼ਿਆਦਾ ਕੀਤੀ ਆ।
ਜੀ।
ਇਹ ਦੋਵੇਂ ਘਰ ਵਾ, ਬਾਕੀ ਹੋਰ ਇਹਦੇ ਚਾਚੇ ਤਾਏ ਵੀ ਰਹਿੰਦੇ, ਉਹ ਬਾਹਰ ਰਹਿੰਦੇ ਆ।
ਆਪ ਵੀ ਮਰਨ ਪੈਂਦਾ ਬਾਬਾ ਜੀ।
ਉਹ ਤੇ ਉਹ ਵੀ ਜਨਾਨੀਆਂ ਹੀ ਆ।
ਹੂੰ,
ਇਹਨੇ ਚਾਚੀ ਨੂੰ ਧੱਕਾ ਮਾਰਿਆ, ਉਹਦੇ ਮਣਕਿਆਂ ਨੂੰ ਜ਼ੋਰ ਆ ਗਿਆ, ਉਹ ਪਛਾਂ ਹਟ ਗਈ ਆ। ਪਹਿਲੋਂ ਇੱਕ ਸਾਲ ਇਹਨੇ ਆਪਣੀ ਨਾਨੀ ਦੇ ਏਦਾਂ ਧੱਕਾ ਮਾਰਿਆ ਤੇ ਚੂੜਾ ਟੁੱਟ ਗਿਆ ਉਹਦਾ। ਨਾਨਕੇ ਵੀ ਮੁੱਖ ਮੋੜ ਗਏ ਆ, ਪਿੰਡ ਵਾਲੇ ਵੀ ਮੁੱਖ ਮੋੜ ਗਏ, ਕੋਈ ਨਹੀਂ ਜਾਂਦਾ ਜੀ।
ਬਾਬਾ ਜੀ, ਆਪਣੇ ਵੀ ਫਾਹ ਲਈਦਾ, ਚਾਹੇ ਆਂਦਾ ਮੈਂ ਦਵਾਈ ਖਾ ਲੈ।
ਮੈਂ ਇਹਨੂੰ ਜਦੋਂ ਸੰਭਾਲਣਾ, ਮੈਂ ਪਿੰਡੋਂ ਬੰਦੇ ਖੜ ਕੇ ਮੁੰਡੇ ਆਪਣੇ ਪਿੰਡੋਂ, ਸਾਡਾ ਪਿੰਡ ਲਾਗੋਂ ਛੇ ਕਿਲੋਮੀਟਰ ਤੇ ਪਿੰਡ ਮੇਰਾ ਠੱਕਰਵਾਲ ਜੀ,
ਉੱਥੋਂ ਆ ਕੇ ਫਿਰ ਤੁਸੀਂ ਇਹਨੂੰ ਕਾਬੂ ਕਰਦੇ ਹੋ।
ਉੱਥੇ ਆਣ ਕੇ ਕਾਬੂ ਕਰਨਾ ਜੀ। ਜੇ ਮੈਂ ਲੇਟ ਹੋ ਗਿਆ, ਇਹਨੇ ਆਉਂਦਿਆਂ ਨੂੰ ਨੁਕਸਾਨ ਕਰ ਦੇਣਾ ਕੋਈ ਨਾ ਕੋਈ।
ਕੰਮ ਏਦਾਂ ਨੀ ਕਰਦੇ ਜਿੱਦਾਂ ਕੁੱਕੜੀ ਥੱਲੇ ਦਾਣੇ ਨੀ ਪਾਈ, ਦਾਣੇ ਪਾ ਕੇ ਕਾਬੂ ਕਰਦੇ ਆ।
ਤੇ ਭੈਣ ਰੋ ਨਾ, ਤੂੰ ਰੋ ਨਾ ਮੇਰੀ ਭੈਣ, ਅਸੀਂ ਤੇਰੇ
ਇਹਨਾਂ ਨੇ ਪੂਰੀ
ਇਹਨਾਂ ਨੂੰ
ਨਾਲ ਆ ਭੈਣ।
ਪਾ ਕੇ ਉਹ ਇੱਕ।
ਇਹਨਾਂ ਨੂੰ ਮਾਰਦਾ, ਇਹਨਾਂ ਨੂੰ ਮਾਰਦਾ ਵਾ ਉੱਥੇ।
ਘਰੇ ਵੀ ਦਾਦੀ ਤੇ ਮਾਂ ਹੀ ਆ।
ਹਾਂਜੀ ਹਾਂਜੀ, ਇੱਕ ਹੈਗਾ ਇਹਦਾ ਵੀਰ ਹੈਗਾ ਵੱਡਾ, ਉਹ ਚਾਚਾ ਲੈ ਗਿਆ ਬਾਹਰ, ਅਜੇ ਦਸ ਕੁ ਦਿਨ ਹੋਏ ਲੈ ਕੇ ਗਏ ਨੂੰ
ਪਰ ਬਾਬਾ ਜੀ ਮੈਨੂੰ ਨੀ ਮੈਨੂੰ ਨੀ ਪਤਾ ਲੱਗਦਾ, ਮੈਨੂੰ ਨੀ ਪਤਾ ਲੱਗਦਾ ਕੀ ਬਣਦਾ ਕੀ ਨਹੀਂ।
ਕਿੱਥੇ ਲੈ ਗਿਆ?
ਬਾਹਰ। ਕਿਹੜੇ ਥਾਂ?
ਕਦਰ ਕਦਰ ਕਦਰ
ਕਤਰ ਆ।
ਕਤਰ ਗਿਆ, ਦੋਹਾ ਕਤਰ।
ਹਾਂਜੀ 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 ਹਾਂਜੀ।
ਵਿਹਲਾ ਬੈਠਾ ਵਾ।
ਉਹ ਵੀ ਖਰਚਾ ਖੁਰਚਾ
ਤੇ ਘਰ ਦਾ ਵੀ ਕੰਡੀਸ਼ਨ ਜਿਹੜੀ ਆ ਨਾ,
ਮੈਂ ਤੇ ਕਿਹਾ ਘਰਦਿਆਂ ਨੂੰ, ਮੈਂ ਝੂਠ ਨੀ ਬੋਲਦਾ,
ਰਲ ਕੇ ਲਾਇਆ ਜੀ ਅਸੀਂ, ਮਤਲਬ ਐਗਰੀਕਲਚਰ ਦੀ
ਘਰ ਦੀ ਕੰਡੀਸ਼ਨ ਵੀ ਬਹੁਤ ਜ਼ਿਆਦਾ
ਟੈਨਸ਼ਨ ਲੈ ਲਈ ਕੁੜੀ
ਜ਼ਮੀਨ ਹੈ ਥੋੜੀ
ਮਾੜੀ ਆ ਜੀ।
ਦੀ ਟੈਨਸ਼ਨ
ਬਿਲਕੁਲ।
ਆ ਨਹੀਂ ਚਲੋ ਦੋਹਾ ਕਤਰ ਚ ਕਿਹੜਾ ਬਹੁਤ
ਲੈ ਲਈ। ਬਾਬਾ ਜੀ,
ਹਾਂਜੀ ਹਾਂਜੀ,
ਕਮਾਈਆਂ ਵਾ ਉੱਥੇ ਤਾਂ।
ਬਾਬਾ ਜੀ ਮੇਰੀ ਵੀ
ਨਹੀਂ, ਅਜੇ ਉੱਦਾਂ ਹੀ ਬੈਠਾ ਜੀ, ਕੰਮ ਨਹੀਂ ਮਿਲਿਆ ਜੀ।
ਘਰੋਂ ਮਾਤੜੀ ਉਹ ਚਾਚਾ ਹੀ ਆਪੇ ਕਰਕੇ ਗਿਆ ਜੋ
ਗੱਲ ਸੁਣ ਲਓ,
ਉੱਦਾਂ ਹੀ ਬੈਠਾ
ਵੀ।
ਮੇਰੀ ਵੀ ਗੱਲ,
ਜੀ, ਕੰਮ ਨਹੀਂ ਮਿਲਿਆ।
ਹੂੰ,
ਮੇਰੀ ਮੇਰੀ ਮੈਂ ਕੁੜੀ ਦੀ ਟੈਨਸ਼ਨ ਲੈ ਕੇ ਬਹਿ ਗਿਆ।
ਕਿਹੜੀ ਕੁੜੀ ਦੀ ਟੈਨਸ਼ਨ ਲੈ ਗਿਆ ਗੁਰਜੰਟ? ਖੜਾ ਹੋ ਵੀਰੇ ਯਾਰ, ਤੂੰ ਕਿੰਨਾ ਸੋਹਣਾ ਸੁਨੱਖਾ ਯਾਰ ਮੁੰਡਾ।
ਕਿਹੜਾ ਪਤਾ ਕੁੜੀ ਘੜਿਆ ਦੀ ਘੜਿਆ ਲਾਈਦਾ ਨਾਲ ਦੇ ਪਿੰਡੀ।
ਇਹਦੇ ਬਾਈ ਪਾਪਾ ਦੀ ਚੱਪ, ਬਸ ਇੱਕ ਮਿੰਟ ਗੁਰਜੰਟ, ਬੋਲਣਾ ਨਹੀਂ ਪੁੱਤ, ਐਵੇਂ ਨੀ, ਨਾ ਪੁੱਤ।
ਸਾਨੂੰ ਸਾਨੂੰ ਹੀ ਪਤਾ ਹੈ ਨਹੀਂ।
ਹਾਂਜੀ,
ਪਾਪਾ ਦੀ ਕਿਵੇਂ ਡੈਥ ਹੋ ਗਈ ਇਹਦੀ?
ਉਹ ਵੀ ਥੋੜਾ ਜਿਹਾ ਆਪਣੇ ਇੱਦਾਂ ਇਹ ਇਹ
ਏਦਾਂ ਹੀ ਕਰਦਾ ਸੀ।
ਅਫਸਰ ਸੀਗੇ, ਉੱਥੋਂ ਹੀ ਬਿਮਾਰੀ ਇਹਨੂੰ ਮਿਲੀ ਬਲੱਡ 'ਚ ਨਾ।
ਫੋਨ ਤੋਂ ਆ ਗਈ।
ਉੱਥੋਂ ਮੇਰੀ ਥੋੜੀ ਜਿਹੀ ਬਿਮਾਰੀ, ਮੈਂ ਕੋਲ ਸਾਰੀ ਗੱਲ ਤੇ ਸੁਣਨੀ ਆ ਧਿਆਨ ਨਹੀਂ।
ਗੁਰਜੰਟ ਨਹੀਂ, ਮੈਂ ਨਹੀਂ ਸੁਣ, ਪਹਿਲਾਂ ਮੇਰੀ ਸੁਣ ਗੱਲ, ਪਹਿਲਾਂ ਮੇਰੀ ਸੁਣ ਗੁਰਜੰਟ।
ਇੱਕ ਮਿੰਟ ਬਾਬਾ ਜੀ, ਬਾਬਾ ਜੀ, ਸਹੀ ਹੈ।
ਇਹਦੇ ਪਾਪਾ ਏਦਾਂ ਨਹੀਂ ਕਰਦੇ ਜਿੱਦਾਂ ਇਹ ਭੱਜਦਾ ਤੇ ਕੁੱਟ ਕੁੱਟਦਾ ਮਾਰਦਾ ਨਹੀਂ
ਬਿਲਕੁਲ ਥੋੜੀ ਹੀ ਜੀ, ਤੇ ਨਾਰਮਲ ਇੰਨੀ ਗੱਲ, ਮਾੜਾ ਚੰਗਾ ਨਹੀਂ ਆਂਦੇ ਕਿਸੇ।
ਯਾਨੀ ਕਿ ਥੋੜਾ ਸਿੱਧਾ ਸੀ।
ਕਿਸੇ ਨੂੰ। ਹਾਂਜੀ ਹਾਂਜੀ, ਨਹੀਂ ਦਿਮਾਗ ਦਾ ਵੀ ਬਹੁਤ ਜ਼ਿਆਦਾ ਤੇਜ਼ ਬੰਦਾ ਸੀ, ਪਰ ਕਿਸੇ ਨੂੰ ਕੱਖ ਨਹੀਂ ਕਹਿੰਦਾ ਜੀ।
ਸਿੱਧਾ ਨਹੀਂ ਜੀ, ਬੜਾ ਦਿਮਾਗ ਪਤਾ ਕਿ ਜਮਾ ਥੋੜੀ ਜਿਹੀ ਕਿਤੇ ਨਾਰਮਲ।
ਹੂੰ। ਗੁਰਜੰਟ
ਜੇ ਕਿਤੇ ਘਰ
ਇਹਦੇ ਕੰਮ ਨਾਲ।
ਵੱਡਾ ਹੋ ਕੇ ਕੀ ਬਣਨਾ ਮੇਰੇ ਪੁੱਤ ਨੇ?
ਬੰਦਾ ਦਾ ਪਤਾ ਨਹੀਂ, ਮਨਪ੍ਰੀਤ ਜ਼ਰੂਰ ਲਿਆਉਣੀ ਆ ਕਰ।
ਅੱਛਾ, ਚੁੱਪ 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 ਚੁੱਪ, ਕਿਸੇ ਦੀ ਇੱਜ਼ਤ ਨੂੰ ਨਹੀਂ ਬੋਲਣਾ ਪੁੱਤ।
ਹਾਂ, ਨਹੀਂ ਬਾਬਾ ਜੀ, ਜਿਹੜੀ ਗੱਲ ਕਹਿ ਦਿੱਤੀ ਹੈ ਨਾ।
ਦੇਖੋ, ਦਾਦੀ ਤੇ ਮਾਂ ਪਿੱਛੇ ਖੜੇ ਵਿਚਾਰੇ ਰੋਈ ਜਾਂਦੇ ਆ। ਨਾਨੀ ਦਾ ਚੂੜਾ ਟੁੱਟਦਾ, ਚਾਚੀ ਨੂੰ ਮਣਕੇ ਹਿਲਾਤੇ ਚਾਚੀ ਦੇ, ਬਾਪ ਦੁਨੀਆ ਤੋਂ ਚਲਾ ਗਿਆ, ਪੁੱਤ ਸੰਗਲ ਨਾਲ ਬੰਨਿਆ।
ਨਹੀਂ
ਜ਼ਿੰਦਗੀ ਕਿਵੇਂ ਨਿਕਲੂਗੀ, ਜ਼ਿੰਦਗੀ ਕਿਵੇਂ ਨਿਕਲੂਗੀ, ਸੋਚਿਓ ਯਾਰ। ਰਿਸ਼ਤੇਦਾਰਾਂ ਨੇ ਤਾਂ ਮੁੱਖ ਮੋੜ ਕੇ ਆਪਦਾ ਖਹਿੜਾ ਛੁਡਾ ਲਿਆ ਵੀ ਇਹ ਗਾਲਾਂ ਕੱਢਦਾ ਜੀ, ਇਹ ਧੱਕੇ ਮਾਰਦਾ ਜੀ, ਇਹ ਮਾਰਦਾ ਸੀ, ਇਹ ਤੋਂ ਕੀ ਕਰਾਉਣਾ। ਪਰ ਇਹਨਾਂ ਦੇ ਵਿਚਾਰਿਆਂ ਦੇ ਗਲ ਪਿਆ, ਕਿੱਥੇ ਜਾਣਾ? ਇਹ ਘਰ ਛੱਡ ਕੇ ਕਿੱਥੇ ਜਾਵੇ ਦਾਦੀ?
ਤੇ ਬਾਬਾ ਜੀ, ਮੈਂ ਕਿੱਥੇ ਜਾਵਾਂ?
ਉਹ ਮਾਂ ਕਿੱਥੇ ਜਾਵੇ ਘਰ ਛੱਡ ਕਿੱਥੇ ਜਾਵੇ ਮਾਂ?
ਇਹ ਮੇਰੇ ਮਗਰ ਮਗਰ, ਮੈਂ ਇਕੱਲੇ ਨੇ ਮਰਨਾ ਤਾਂ ਹੈਗਾ ਗਾ, ਇਹਨਾਂ ਨੇ ਮੇਰੇ ਮਰ ਕੀ ਕਰਨਾ ਹੁਣ? ਮੈਨੂੰ ਤੇ ਪਿਆਰ ਦਾ ਭੂਤ ਚੜਿਆ ਚੜਿਆ, ਇਹਨਾਂ ਨੂੰ ਕਿਉਂ ਚੜਿਆ ਮੇਰੇ ਪਿਆਰ ਦਾ ਭੂਤ? ਮੈਂ ਇਹਦੇ ਫਾਹ ਦੇ ਕੇ ਮਾਰ ਹੀ ਜਾਣਾ ਸੀ।
ਨਾ ਪੁੱਤ ਮਨਪ੍ਰੀਤ, ਐ ਨਹੀਂ ਕਹਿਣਾ, ਐ ਨਹੀਂ ਕਹਿਣਾ ਆਪਣੇ।
ਸਾਡੇ ਤੇ ਢਾਏ ਬੜੇ ਸੀ, ਮੈਂ ਢਾਏ ਸਾਲ ਨੂੰ ਮਾਰ ਦੇਣੀ ਸੀ।
ਐ ਗੁਰਜੰਟ, ਗੱਲ ਸੁਣ ਗੁਰਜੰਟ ਪੁੱਤ, ਉਹ ਗੁਰਜੰਟ ਜੇ ਜਿੰਦਾ ਖੋਲ ਦੂ ਤੇਰਾ।
ਬਾਬਾ, ਮੈਂ ਸੱਚੀ ਗੱਲ ਦੱਸੀ ਆ, ਮੈਂ ਝੂਠੀ ਕੋਈ ਨਹੀਂ ਗੱਲ ਦੱਸੀ।
ਹਾਂ, ਕਿੰਨਾ ਪੜਿਆ ਪੁੱਤ ਤੂੰ? ਪਲੱਸ ਟੂ ਪੜਿਆ?
ਪਲੱਸ ਟੂ ਪੜਿਆ, ਪਰ ਉਹਦੇ ਮਗਰ ਉਹਦੇ ਮਗਰ ਹੀ ਪਿੱਛੇ ਬਹਿ ਕੇ ਉਹਦੇ ਮਗਰ ਹੀ ਪੇਪਰ ਦਿੱਤਾ ਸੀ।
ਓਕੇ, ਪਲੱਸ ਟੂ ਬਾਅਦ ਚ ਕੀਤੀ ਸੀ। ਅੱਛਾ, ਤੇ ਕੋਈ ਨਾ, ਉਹਦੇ ਨਾਲ ਤੇਰਾ ਵਿਆਹ ਕਰਾ ਦਈਏ ਫਿਰ।
ਉਹਦੇ ਜਿੰਨੇ ਨੰਬਰ ਆਏ, ਉਹ ਸਗੋਂ ਵੱਧ ਆ ਗਏ।
ਤੇਰਾ ਵਿਆਹ ਕਰਾ ਦਈਏ, ਵਿਆਹ ਕਰਾ ਦਈਏ ਤੇਰਾ।
ਉਹ ਬਾਬਾ ਹੈ ਨਹੀਂ ਹੋਣਾ ਮੇਰੇ ਸਾਹਮਣੇ।
ਮੈਂ ਕਿਹਾ ਕਰ ਲਈ, ਕੋਈ ਨਹੀਂ ਯਾਰ, ਪਹਿਲਾਂ ਤੈਨੂੰ ਸਾਡੀ ਗੱਲ ਮੰਨਣੀ ਪਊ, ਪਰ ਵਾਅਦਾ ਕਰਨਾ ਪਊ, ਬਾਈ ਦੇ ਮਗਰ ਲੱਗਣਾ ਪਊ, ਇੱਕ ਸਾਲ ਸੇਵਾ ਕਰਾਉਣੀ ਪਊ ਸਾਡੇ ਕੋਲ ਰਹਿ ਕੇ ਇੱਥੇ,
ਠੀਕ, ਪੱਕੀ ਗੱਲ ਆ, ਪੱਕੀ ਗੱਲ। ਕੋਈ ਗੱਲ ਨੀ, ਭਾਵੇਂ ਦੋ ਸਾਲ ਕਰਾ ਲਿਓ।
ਇੱਕ ਸਾਲ, ਫਿਰ ਅਗਲੇ ਸਾਲ ਤੇਰਾ ਵਿਆਹ ਹੋਊਗਾ।
ਠੀਕ ਨਾ
ਵਾਅਦਾ ਕਰਨਾ ਪਊ, ਤੇ ਉਸੇ ਕੁੜੀ ਨੇ ਕਰਾਵਾਂਗੇ ਵਿਆਹ ਤੇਰਾ ਪੱਕਾ।
ਉਹਨਾਂ ਹੀ ਹੋਏ। ਪੱਕਾ।
ਮਿਲਾ ਹੱਥ, ਇੱਧਰਲਾ ਹੱਥ ਮਿਲਾ ਸੰਗਲ ਵਾਲਾ, ਖੋਲ ਕੇ ਮਿਲਾਈਏ।
ਹਾਂ, ਸੰਗਲ ਵਾਲਾ ਹੋਰ
ਖੜ ਜਾ, ਆਪਾਂ ਖੋਲ ਲੈਨੇ ਯਾਰ ਸੰਗਲ। ਲਓ ਜੀ, ਗੁਰਜੰਟ ਵਾਸਤੇ, ਸਾਡੇ ਵਾਸਤੇ ਅਰਦਾਸ ਕਰਿਓ, ਇਸ ਘਰ ਦਾ ਦੀਵਾ ਜਗਦਾ ਰਹੇ ਜੇ। ਮਹਾਰਾਜ ਕਿਰਪਾ ਕਰਨ ਮੇਰੀ ਮਾਂ ਤੇ, ਇਸ ਮਾਂ ਦਾ ਪੋਤਾ ਗੁਰਜੰਟ ਸਿੰਘ ਠੀਕ ਹੋ ਜਾਵੇ।
ਤੇ ਬਾਬਾ ਜੀ, ਇਹ ਵੀ ਕਿਉਂ ਨਾ ਸੁੱਖ ਸਿੰਘ ਦੀ ਆਵੇ ਉਹ
ਆਪਣੇ ਕੰਮ ਕਰ
ਬੋਲੇ ਸੋ ਨਿਹਾਲ।
ਕਰਦੀ ਆਪੇ।
ਵਾਹਿਗੁਰੂ। ਗੁਰਜੰਟ ਵੀਰੇ, ਹੁਣ ਮਿਲਾ ਹੱਥ।
ਬਾਬਾ ਜੀ ਆਪਣੇ ਕੰਮ ਕਰਦੇ ਵੀ ਲੱਗੇ ਕਿਸੇ ਤੇ।
ਹੁਣ ਇੱਕ ਸਾਲ ਤੂੰ ਸਾਡੇ ਕੋਲ ਰਹਿ ਕੇ ਸੇਵਾ ਕਰਾਉਣੀ ਹੈ, ਫਿਰ ਵਾਅਦਾ ਕਰ ਲੈ, ਦਾਦੀ ਖੜੀ ਹੈ ਕੋਲੇ, ਠੀਕ ਆ?
ਕੋਈ ਗੱਲ ਨੀ, ਕੋਈ ਗੱਲ ਕੋਈ ਗੱਲ ਨੀ,
ਉਦੋਂ ਬਾਅਦ ਫਿਰ ਤੈਨੂੰ ਤਨਖਾਹ ਤੇ ਕੰਮ ਮਿਲੂਗਾ, ਠੀਕ ਆ?
ਕੋਈ ਗੱਲ ਨੀ, ਠੀਕ,
ਦੇਖ ਲੈ, ਜੌਬ ਮਿਲੂਗੀ ਫਿਰ ਇੱਕ ਸਾਲ ਬਾਅਦ, ਪਰ ਇੱਕ ਸਾਲ ਤੈਨੂੰ ਪੂਰੇ ਤਨਦੇਹੀ ਨਾਲ ਸੇਵਾ ਨਿਭਾਉਣੀ ਪਊ।
ਕੋਈ ਗੱਲ ਨੀ, ਕੋਈ ਗੱਲ। ਤੇ ਮੈਨੂੰ ਘਰ ਵੀ ਜਾਣ ਵਾਸਤੇ ਛੁੱਟੀਆਂ ਮਿਲਣਗੀਆਂ?
ਨਹੀਂ, ਮਿਲ ਕੇ ਜਾਵਾਂਗੇ ਤੈਨੂੰ ਉੱਥੇ,
ਹਾਂ, ਛੁੱਟੀਆਂ ਮਿਲ ਜਾਣੀਆਂ ਤੈਨੂੰ ਆਪੇ। ਮੰਮੀ ਉਰੇ ਆਓ ਭੈਣੇ ਅੱਗੇ, ਤੂੰ ਆ ਕੇ ਮਿਲ ਜਾ ਕਰੇਂਗੀ ਨਾ ਭੈਣੇ ਨੂੰ, ਗੁਰਜੰਟ ਨੂੰ, ਠੀਕ ਆ?
ਮਿਲ।
ਹੋਰ ਕਿਹਨੂੰ ਮਿਲਣ ਨੂੰ ਜੀ ਕਰਦਾ?
ਤੇ ਜਿਹੜੇ ਜਿਹੜੇ ਮੇਰੇ ਡੰਗਰ ਉੱਥੇ, ਉਹ ਕੌਣ ਸਾਂਭੂ?
ਉਹ ਆਪਾਂ ਇੱਥੇ ਲੈ ਆਉਣੇ ਆ। ਓਏ ਇਹੀ ਤਾਂ ਸਕੀਮ ਆ ਆਪਣੀ, ਆਹਦੇ ਪਿੱਛੇ ਡੰਗਰਾਂ ਵਾਲਾ ਬਣਿਆ ਹੋਇਆ, ਇੱਥੇ ਹੀ ਪ- ਪੱਠੇ ਪਵਾਇਆ ਕਰਨੇ ਨਾਲ ਤੂੰ।
ਦੇਖ ਲਾ, ਹੁਣ ਵਾਅਦਾ ਕਰਨ ਲੱਗਿਆ, ਮੁੱਕਰੀ ਨਾ ਗੁਰਜੰਟਿਆ।
ਫਿਰ ਚਾਚੀ ਵੀ ਲੈ ਆਉਂਦੇ, ਚਾਚੀ ਦੇ ਬਗੈਰ ਜੀ ਨਹੀਂ ਲੱਗਣਾ।
ਨਹੀਂ ਨਹੀਂ, ਹਾਂ ਨਹੀਂ, ਏਦਾਂ ਏਦਾਂ ਨਹੀਂ, ਗਲਤ ਗੱਲ ਨਹੀਂ ਬੋਲੀ,
ਆਪਾਂ ਨਹੀਂ ਗੱਲ ਕਹਿਣੀ, ਗੱਲ ਸੁਣ, ਗਲਤ ਨਹੀਂ, ਗੱਲ ਸੁਣ
ਚਾਚੀ ਵੀ ਆਉਂਦੀ ਆਪਣੇ
ਗਲਤ ਨਹੀਂ ਬੋਲਣਾ ਚਾਹੀਦਾ ਗਲਤ ਪੁੱਤ, ਇਹ ਗੱਲ ਨਹੀਂ
ਪਹਿਲਾਂ ਮੇਰੀ, ਪਹਿਲਾਂ ਮੇਰੀ ਗੱਲ ਸੁਣ ਗੁਰਜੰਟ,
ਹਾਂਜੀ
ਬੋਲੀਦਾ।
ਮੇਰੀ ਧਿਆਨ ਨਾਲ ਗੱਲ ਸੁਣ।
ਹਾਂਜੀ
ਇੱਧਰ ਵਾਅਦਾ ਕਰਦਾ ਦਵਾਈ ਦਾ ਪਹਿਲਾਂ
ਚਾਚੇ ਨੂੰ ਪਿਆਰ ਪਿਆਰ
ਨਹੀਂ ਨਹੀਂ
ਗੱਲ ਮੈਂ ਕੀ ਕਹਿ ਰਿਹਾ,
ਪਿਆਰ ਕਰਦੀ
ਨਹੀਂ ਨਹੀਂ
ਪਹਿਲਾਂ ਮੈਂ ਕੀ ਕਰਦਾ,
ਮਾਵਾਂ ਵਰਗੇ। ਹਾਂਜੀ
ਮਾਮਾ ਵਾਂਗੂ ਕਰਦੇ ਸਾਰੇ
ਤੂੰ ਦਵਾਈ ਖਾਏਂਗਾ, ਇੱਥੇ ਸੇਵਾ ਕਰਾਏਂਗਾ ਸਾਡੇ ਕੋਲੇ?
ਮਿਲ ਜਾ ਕਰਨਗੇ ਚਾਚੀ, ਮਿਲ ਜਾ
ਕੋਈ ਨਾ, ਮਾਂ ਮਿਲ ਕੇ ਜਾਇਆ ਕਰੂ ਇੱਥੇ ਤੇਰੀ ਆ ਕੇ, ਚਾਚੀ
ਹਾਂ,
ਕਰਨਗੇ।
ਮਿਲੂਗੀ, ਸਾਰੇ ਮਿਲਣਗੇ ਤੈਨੂੰ।
ਪਰ ਤਾਈ ਨਹੀਂ ਕੁੰਦੀ।
ਕੋਈ ਨਾ, ਤਾਈ ਨੂੰ ਵੀ ਆਪਾਂ ਕਹਾਂਗੇ, ਉਹ ਵੀ ਆਇਆ ਕਰੂਗੀ।
ਉਹ ਨਹੀਂ ਹੁੰਦੀ, ਉਹ ਨੀ
ਕੋਈ ਨਾ ਆਊਗੀ ਉਹ, ਕੋਈ ਨਾ, ਤਾਈ ਨੂੰ ਆਪਾਂ ਲਾਂਭਾ ਦੇਵਾਂਗੇ। ਹੈ,
ਲਾਂਭਾ ਕੀ ਦੇਣਾ ਸਾਡੇ ਪਹਿਲਾਂ, ਕੀ ਪਤਾ ਫਿਕਰਾਂ ਦਾ ਆਹ ਤਾਂ ਆਇਆ ਗਾ ਨਾ।
ਚੱਲ ਕੋਈ ਨਾ। ਆ ਤਾਇਆ ਨਹੀਂ ਹੈਗਾ? ਆ ਰਿਹਾ ਤਾਇਆ, ਤਾਇਆ ਦੇ ਪੈਰੀਂ ਹੱਥ ਲਾ ਕੇ।
ਮੈਂ ਬੜੀ ਬੜੀ ਲਾਇਆ, ਮੈਂ ਗੱਲ ਹੋਰ ਸੇ ਲੱਗਾ ਸੀ।
ਹਾਂ,
ਇਹ ਨਾ ਜਿੱਥੇ ਮੈਂ ਵਿਆਹ ਕਰਾਉਣਾ ਨਾ, ਉੱਥੇ ਉਹਨਾਂ ਨੇ ਆਪਣੀ ਭੈਣ ਵਿਆਹ ਦੀ ਆ। ਮੈਂ ਤੁਸੀਂ ਸਿੱਧਾ
ਉਹ ਫੇਰ ਤਾਂ ਉਹਨੂੰ ਤੇ ਵਿਆਹ ਹੀ ਨਹੀਂ ਹੋ ਸਕਦਾ ਤੇਰਾ। ਓਹੋ ਪੁੱਤ, ਤਾਂ ਹੁਣ ਕੁੜੀ ਦਾ ਵਿਆਹ ਹੋ ਗਿਆ ਆਪਣੀ ਦਾ। ਚੱਕ ਵਾਹਿਗੁਰੂ।
ਵਾਹਿਗੁਰੂ ਨੀਂਦ ਦੀ ਗੋਲੀ ਆ, ਆ ਵੀ ਨੀਂਦ ਦੀ ਗੋਲੀ ਆ।
ਨਹੀਂ, ਨੀਂਦ ਵਾਲੀ ਨਹੀਂ ਪੁੱਤ, ਦਿਮਾਗ ਦੀ ਤਾਕਤ ਵਾਲੀ ਖਾ ਲਾ ਕਰਾਂ।
ਕੋਈ ਗੱਲ ਨੀ।
ਭਰਾ ਨੂੰ ਕਿਹਾ ਨਾ, ਵਾਅਦਾ ਕੀਤਾ, ਇੱਕ ਓੰਕਾਰ ਸਤਨਾਮ ਕਰਤਾ ਨਿਰਭੈ ਨਾਮ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭੀ ਸੱਚ। ਮਹਾਰਾਜ ਜੀ ਸੱਚੇ ਪਾਤਸ਼ਾਹ ਜੀ ਮਿਹਰ ਕਰਿਓ ਮੇਰੇ ਛੋਟੇ ਭਾਈ ਨੂੰ ਤੰਦਰੁਸਤੀਆਂ ਬਖਸ਼ੋ। ਸਾਡੇ ਗੁਰਜੰਟੇ ਨੂੰ ਤੰਦਰੁਸਤੀਆਂ ਬਖਸ਼ੋ। ਠੀਕ ਹੈ ਗੁਰਜੰਟ, ਚਲੋ ਹੁਣ ਆਪਾਂ ਦਸਤਾਰ ਬੰਨੀ। ਇਹਨੂੰ ਦੁਪੱਟਾ ਮੰਗਾਓ ਜੀ ਅੰਦਰੋਂ,
ਆ ਹੈਗਾ ਇੱਥੇ ਪਿਆ।
ਅੰਦਰੋਂ ਨਾ ਦੂਜਾ ਮੰਗਾਓ, ਦਸਤਾਰ ਮੰਗਾਓ, ਸਰੋਪਾ ਮੰਗਾ ਲਓ
ਚਲੋ ਕੰਮ
ਅੰਦਰੋਂ, ਭੱਜ ਕੇ ਜਾ ਸਰੋਪੇ ਲਿਆ ਫੜ ਕੇ।
ਕਿੱਦਾਂ
ਆ ਬੈਠ ਤੇ ਇੱਥੇ ਬੈਠ ਜਾ। ਆ ਮਾਂ ਜੂੜਾ ਕਰ ਰਿਹਾ ਤੂੰ। ਸਤਿ ਸ਼੍ਰੀ ਅਕਾਲ ਬਾਈ ਜੀ, ਵਾਹਿ ਖਾਲਸਾ ਵਾਹਿਗੁਰੂ ਜੀ ਫਤਿਹ ਜੀ। ਹੋਰ ਠੀਕ ਠਾਕ ਹੋ ਬਾਈ?
ਹਾਂਜੀ, ਅਸੀਂ ਹਰਿਆਣੇ ਤੋਂ ਆਏ ਥੋੜਾ ਜਿਹਾ ਆਹ ਨਾ ਫੜਾਇਓ।
ਹਾਂਜੀ ਵੀਰੇ, ਲਾਈਵ ਚੱਲ ਰਹੀ ਹੈ, ਫਿਰ ਰੁਕ ਜਾਓ, ਫਿਰ ਥੋੜਾ ਟਾਈਮ ਰੁਕ ਜਾਓ,
ਅਸੀਂ ਨਾ ਤਿੰਨ ਸੌ ਕਿਲੋਮੀਟਰ ਵਾਪਸ ਜਾਣਾ ਰਾਤ।
ਫਿਰ ਰੁਕਣਾ ਪਊ। ਲਾਈਵ ਚੱਲ ਰਹੀ ਹੈ ਵੀਰੇ, ਲਾਈਵ ਚੱਲ ਰਹੀ ਹੈ।
ਹੈ ਕਿਉਂ ਭੱਜੀ ਜਾਂਦਾ?
ਉਹ ਲੈ ਗੁਰਜੰਟਾ ਤਾਂ ਸਾਰਿਆਂ ਨੇ ਪੈਰੀਂ ਹੱਥ ਲਾਈ ਜਾਂਦਾ, ਮੰਮੀ ਦੇ ਵੀ, ਮੰਮੀ ਦੇ ਵੀ ਲਾਈ ਜਾਂਦਾ ਵੇ।
ਜੀ ਪੁੱਤ ਸਾਡਾ ਪਾਪੇ ਦੇ ਵੀ ਲਾ ਦੇਗੇ।
ਹਾਂ
ਚਲੋ
ਬਹੁਤ। ਸਤਿ ਸ੍ਰੀ ਅਕਾਲ ਬਾਈ।
ਉਹ ਬਾਈ ਬਾਈ ਦੇ ਵੀ ਲਾ ਦੇ।
ਬਾ ਮੇਰੇ ਨਹੀਂ, ਮੇਰੇ ਨਹੀਂ। ਗੁਰਜੰਟ ਬਹਿ ਜਾ ਹੁਣ ਪੁੱਤ, ਹੁਣ ਬਹਿ ਜਾ, ਬਹਿ ਜਾ ਮੇਰਾ ਪੁੱਤ।
ਬਹਿ ਜਾ ਹੁਣ, ਹੁਣ ਵੇਖ ਲੈ ਜਿੰਦੇ ਖੁੱਲ ਗਏ, ਹੁਣ ਖੁਸ਼ ਰਹਿਣਾ, ਹੁਣ ਖੁਸ਼ ਰਹਿਣਾ ਹੁਣ।
ਹੁਣ ਜਿੰਦੇ ਖੁੱਲ ਗਏ, ਹੁਣ ਬਹਿ ਜਾ ਜਾ ਕੇ, ਠੀਕ ਆ? ਬਹਿ ਜਾ ਮੇਰਾ ਪੁੱਤ।
ਯਾਰ ਮਾਰਨੀ
ਕਰਿਓ ਅਰਦਾਸ ਗੁਰਜੰਟ ਸਿੰਘ ਵਾਸਤੇ,
ਖੁਸ਼ ਕਰਤਾ ਨਾ।
ਲੈ ਕੇ ਦੇ।
ਇਸ ਦਾਦੀ ਦੇ ਪੋਤੇ ਲਈ, ਮਾਂ ਦੇ ਪੁੱਤ ਲਈ ਅਰਦਾਸ ਕਰਿਓ ਬਸ। ਕੁੜੇ ਹਰਪ੍ਰੀਤ, ਤਕੜੀਆਂ ਭੈਣੇ, ਕੀ ਪ੍ਰੋਬਲਮ ਆਉਂਦੀ ਹੈ ਵੀਰ ਜੀ?
ਡੇਢ ਕੁ ਸਾਲ ਦੀ ਇਹ ਇੱਕ ਤਾਂ ਸੱਸ ਸਹੁਰਾ ਜਾਂ ਹਸਬੈਂਡ ਕੇਅਰ ਨਹੀਂ ਕਰਦੇ, ਹਸਬੈਂਡ ਆ ਗਲਤ ਰਸਤੇ ਪਿਆ।
ਹੂੰ ਹੂੰ
ਦਵਾਈ ਮੈਂ ਇੱਥੋਂ ਤੁਹਾਡੇ ਕੋਲ ਲੈ ਕੇ ਆਇਆ, ਜਿੰਨੇ ਦਿਨ ਮੈਂ ਦੇ ਆਇਆ ਉਹਨੇ ਦਿਨ ਠੀਕ ਰਹਿੰਦੇ ਦਵਾਈ। ਦੋ ਟਾਈਮ ਦੋਨੇ ਟਾਈਮ ਆਪਣੇ ਕੋਲ ਦਵਾਈ ਦਿੰਦਾ ਰਹਿੰਗਾ।
ਹੂੰ
ਉਹਨਾਂ ਨੇ ਕਹਿੰਦੇ ਦਵਾਈ ਨਹੀਂ ਦਿੱਤੀ, ਉਹ ਜੇ ਬੁੜੀ ਨੂੰ ਕਹਿੰਦੇ, ਮਤਲਬ ਸੱਸ ਨੂੰ ਕਹਿੰਦੇ ਵੀ ਦਵਾਈ ਦੇ ਦੇ ਕਰੋ ਭਾਈ ਗੱਲ, ਕਹਿੰਦੀ ਮੈਂ ਤਾਂ ਆਪਦੀ ਆਪ ਨਹੀਂ ਲਈ ਜਾਂਦਾ।
ਹੂੰ ਕਿੰਨੇ ਬੱਚੇ ਇਹਦੇ?
ਦੋ ਬੇਟੇ ਆ ਜੀ, ਇੱਕ ਛੇ ਸੱਤ ਸਾਲ ਸੱਤ ਸਾਲ ਦਾ, ਇੱਕ ਚਾਰ ਸਾਲ ਦਾ ਜੀ।
ਹੂੰ ਚਲੋ ਗੁਰੂ ਕਿਰਪਾ ਕਰਨ, ਮਹਾਰਾਜ ਮਿਹਰ ਕਰਨ, ਸਾਡੀ ਭੈਣ ਠੀਕ ਹੋ ਜਾਵੇ।
ਹਾਂਜੀ,
ਸੱਚੇ ਪਾਤਸ਼ਾਹ ਮਿਹਰ ਕਰਨ ਮੇਰੀ ਭੈਣ ਨੂੰ।
ਕੋਈ ਕੰਮ ਨਹੀਂ ਕਰਦੀ ਸਰ, ਪੁਰਾਣੀਆਂ ਚੀਜ਼ਾਂ ਢੇੜੀਆਂ ਦੀਆਂ। ਹੁਣ ਪਿੰਡੋਂ ਅਸੀਂ ਪਿੰਡੋਂ ਮੈਂ ਧੂਰੀ ਰਹਿ ਰਿਹਾ, ਮਤਲਬ ਪਿੰਡਾਂ ਵਾਲੀਆਂ ਗੱਲਾਂ ਆਪਦੀਆਂ। ਔਰ ਹੁਣ ਇਹਨੂੰ ਫੋਨ ਨਹੀਂ ਹੈਗਾ ਇਹਦੇ ਕੋਲ ਕੋਈ। ਫੋਨ ਮੈਂ ਇੱਕ ਦਿੱਤੇ ਛੋਟਾ ਬਟਨ ਲੈ ਕੇ, ਉਹ ਵੀ ਤੋੜਤਾ ਨੇ। ਫਿਰ ਦੂਜਾ ਮੰਗਦੇ, ਦੂਜਾ ਵੀ ਨਹੀਂ ਦਿੱਤਾ। ਇਸ ਕਰਕੇ ਹੁਣ ਰਾਤ ਨੂੰ ਹਸਬੈਂਡ ਆ ਕੇ, ਉਹ ਪੈ ਨਾ ਖਾ ਪੀ ਕੇ ਆ ਕੇ ਉਹਦਾ ਫੋਨ ਚੱਕ ਲੈਂਦੇ ਸਾਰੀ ਰਾਤ। ਜੇ ਮੈਂ ਨਹੀਂ ਚੁੱਕੂ ਫੋਨ ਤਾਂ ਆਪਦੀ ਮਾਮੀ ਲਾ ਲੂ, ਆਪਦੀ ਮਾਮੀ ਲਾ ਲੂ, ਆਪਦੀ ਆਂਟੀ ਲਾ ਲੂ, ਆਪਦੀ ਚਾਚੀ ਲਾ ਲੂ। ਮਤਲਬ ਪੰਜ ਪੰਜ ਛੇ ਛੇ ਵਾਰ। ਹੁਣ ਪਤਾ ਵੀ ਸਾਨੂੰ ਤਾਂ ਵੀ ਪਰੇਸ਼ਾਨ ਕਰਨ ਵਾਲੇ ਸੋਚੇ ਬਣੇ। ਨੀਂਦ ਆਉਂਦੀ ਪਰ ਤੜਕੇ ਪਈ ਰਹਿੰਦੀ ਆ, ਤੜਕੇ ਲੇਟ ਹੋ।
ਹੂੰ ਹੂੰ ਤੁਹਾਡੇ ਧੌਣ ਤੇ ਕੀ ਹੋ ਗਿਆ?
ਮੇਰੀ ਇਹਨੇ ਪਹਿਲਾਂ ਮੈਨੂੰ ਬਹੁਤ ਕੁੱਟਿਆ, ਮੇਰੇ ਕੋਲ ਚਾਰ ਮਹੀਨੇ ਰਹੀ।
ਹੂੰ ਹੂੰ
ਆਪਦੀ ਮੰਮੀ ਨੂੰ ਬਹੁਤ ਕੁੱਟਿਆ, ਜਿੰਨਾ ਵੀ ਕਹਦੀ। ਹੁਣ ਘਰੋਂ ਭੱਜਦੀ ਸੀ, ਧੱਕੇ ਦੇ ਹੁੰਦੀ ਸੀ, ਬੁਰਕ ਵੱਢ ਲਈ ਦੱਤਾਂ ਜਿਹੜੇ ਆ ਗਿਆ ਇਹਨੇ ਲਾਈ, ਬਹੁਤ ਕੁੱਟਿਆ ਮੈਨੂੰ ਪਹਿਲਾਂ ਉਹਦੇ।
ਆ ਤੁਹਾਡੀ ਧੌਣ ਨਹੀਂ ਹਿਲਾਈ ਆ?
ਹਾਂ, ਹੁਣ ਮਹੀਨਾ ਕੁ ਉਦੋਂ ਮੈਂ ਵੀ ਚਲੋ ਦਵਾਈ ਲੈ ਕੇ ਆਈ। ਗਲੀ 'ਚ ਖੜੇ ਨੇ ਮੇਰੇ ਆਪਦੇ ਸਹੁਰੇ ਦੇ ਸਾਹਮਣੇ ਹੈ ਜਾਂ ਮਾਰਿਆ ਥੱਪੜੇ ਤੇ ਇੱਕ ਪਾਸੇ ਕਰਕੇ। ਫਿਰ ਮੈਂ ਲੈ ਕੇ ਮੈਂ ਕਿਹਾ ਚਲੋ ਆਪਾਂ ਦਵਾਈ ਲੈ ਕੇ ਆਉਣਾ ਕਰ ਕਰਕੇ। ਆਖਿਆ ਜਮਾ ਹੀ ਨਹੀਂ, ਮਤਲਬ ਤੈਂ ਤੋਂ ਭਾਬੀ ਦਵਾਈ ਮੇਰੇ ਦਵਾਉਣ ਦੇ ਬਾਅਦ ਸਾਡੇ ਪਰਿਵਾਰ ਆਪੋਜ਼ਿਟ ਸੋਚ ਰਹੀ ਹੈ ਬਿਲਕੁਲ।
ਹੁਣ ਦਵਾਈ ਖਾ ਲੈਂਦੀ ਆ?
ਨਾ ਆਪ ਜਾਮ ਨਹੀਂ ਲੈਂਦੀ ਦਵਾਈ, ਦੇਣਾ ਧੱਕੇ ਨਾਲ ਦੰਨਾ ਮੱਲ ਕਰਕੇ। ਮੈਂ ਨਹੀਂ ਲੈਂਦੀ ਦਵਾਈ। ਕੱਲ ਵੀ ਆਖਿਆ ਮੈਂ ਪੁੱਤ ਕੱਲ ਅਸੀਂ ਆਉਣਾ ਸੀ, ਕੱਲ ਤੁਹਾਡੇ ਕੋਲ, ਕੱਲ ਹੀ ਅਸੀਂ ਆਏ ਕਰਕੇ। ਮੈਂ ਚੱਲ ਚੱਲੀ, ਕਹਿੰਦੀ ਮੈਂ ਨਹੀਂ। ਤੜਕੇ ਨੂੰ ਫੋਨ ਕਰਿਆ, ਮੈਂ ਪੁੱਤ ਤਿਆਰ ਹੋ ਜਾ, ਆਪਾਂ ਚੱਲਾਂਗੇ ਦਵਾਈ ਲੈਣ। ਮੈਂ ਨਹੀਂ ਜਾਂਦੀ।
ਹੁਣ ਤੁਸੀਂ ਸਹੁਰਿਆਂ ਤੋਂ ਲੈ ਕੇ ਆਏ ਹੋ?
ਹਾਂ, ਮੈਂ ਸਹੁਰੇ ਤੋਂ ਲੈ ਕੇ ਆਇਆ ਸਵੇਰੇ ਹੀ।
ਕੋਈ ਨਾ ਬਾਈ, ਬਾਬਾ ਜੀ ਮਿਹਰ ਕਰਨਗੇ।
ਹਾਂਜੀ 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 ਹਾਂਜੀ,
ਸਾਡੀ ਵੀ ਇਹ ਭੈਣ ਆ ਛੋਟੀ, ਅਸੀਂ ਤੁਹਾਡੇ ਨਾਲ ਆ। ਤੁਸੀਂ ਥੋੜੇ ਦਿਨ ਰੁਕੋ ਇੱਥੇ, ਆਪਾਂ ਭੈਣ ਨੂੰ ਇੱਥੇ ਰੱਖ ਕੇ ਦਵਾਈ ਦਿੰਨੇ ਆ।
ਠੀਕ ਹੈ, ਠੀਕ ਹੈ, ਠੀਕ ਠੀਕ ਹੈ, ਕਿਰਪਾ ਕਰ।
ਮਹਾਰਾਜ ਮਿਹਰ ਕਰਨਗੇ, ਘਬਰਾਓ ਨਾ। ਇਹਦੇ ਬੱਚਿਆਂ ਦੇ ਨਾਲ ਮਹਾਰਾਜ ਮਿਹਰ ਕਰੇ, ਇਹਨੂੰ ਮਿਲਾਈਏ ਆਪਾਂ।
ਹਾਂਜੀ।
ਜਿਹੜਾ ਥੋੜਾ ਬਹੁਤਾ ਇਹਦਾ ਪਿਆਰ ਉਧਰੋਂ ਘੱਟ ਮਿਲਦਾ, ਪ੍ਰਾਹੁਣੇ ਨੂੰ ਵੀ ਸਾਡੀ ਇਸ ਤਾਂ ਬੇਨਤੀ ਕਰਦੇ ਆ, ਭਰਾਵਾ ਤੂੰ ਵੀ ਥੋੜਾ ਸਾਥ ਦੇ ਯਾਰ। ਜ਼ਿੰਦਗੀ 'ਚ ਦੁੱਖ ਸੁੱਖ ਤਾਂ ਆਉਂਦੇ ਰਹਿੰਦੇ ਆ, ਜੇ ਇਹ ਠੀਕ ਨਹੀਂ ਹੈਗੀ, ਬੱਚੇ ਇਹਦੇ ਤੇ ਇਹਦੀਆਂ ਨਣਦਾਂ, ਭਰਜਾਈਆਂ, ਭੈਣਾਂ, ਭਰਾ ਸਾਰੇ ਜਿਹੜਾ ਸਾਥ ਦਿਓ ਤਾਂ ਬਹੁਤ ਛੇਤੀ ਠੀਕ ਹੋ ਜਾਊਗੀ ਇਹ ਭੈਣ। ਸਾਡੀ ਛੋਟੀ ਭੈਣ ਹਰਪ੍ਰੀਤ ਵਾਸਤੇ ਵੀ ਸਾਰੇ ਅਰਦਾਸ ਕਰਿਓ। ਜਾਂਦੀ ਵੀ ਲਿਆ ਗੁਰਜੰਟ, ਲੈ ਵੀ ਗੁਰਜੰਟ ਸਿਆ। ਅੱਜ ਹੁਣ ਆਪਾਂ ਬਾਬੇ ਨਾਨਕ ਦੀ ਬਖਸ਼ੀ ਦਸਤਾਰ ਤੇ ਤਾਜ ਸਿਰ ਤੇ ਸਜਣ ਲੱਗਿਆ। ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਅਸੀਂ ਵੀ ਸਾਡਾ ਛੋਟਾ ਭਾਈ ਇਸੇ ਤਰ੍ਹਾਂ ਹੀ ਚੜ੍ਹਦੀ ਕਲਾ ਵਿੱਚ ਰਵੇ। ਲੈ ਕੜਾ ਵੀ ਪਾ ਲਿਆ ਵੀ ਗੁਰਜੰਟ ਨੇ ਤਾਂ ਕੱਢ ਕੇ ਜੇਬ ਚੋਂ। ਅੱਛਾ, ਇਹਦੇ ਅੰਮ੍ਰਿਤ ਛਕਿਆ ਹੋਇਆ ਜੀ ਇਹਦਾ?
ਕਿੱਥੋਂ ਛਕਿਆ ਸੀ ਭੈਣੇ?
ਰਾਏ ਰਾਮ ਸਿੱਖਿਆ।
ਅੱਛਾ, ਉੱਥੇ ਛਕਿਆ ਸੀ। ਕੋਈ ਨਾ, ਮਹਾਰਾਜ ਮਿਹਰ ਕਰਨਗੇ, ਗੁਰੂ ਸਾਹਿਬ ਬਾਣੀ ਤੇ ਬਾਣੇ ਦਾ
ਸਾਲ ਹੋ ਗਿਆ ਸਕੇ।
ਇਹ ਹੁਣ ਨਾ ਜਿੱਦਾਂ ਸਾਰੇ ਕੱਪੜੇ ਲਾਹ ਤੇ ਨਾ, ਉਦਣ ਸਾਰੇ ਹੀ ਕਕਾਰ ਸਾਰੇ ਲਾਹ ਤੇ ਨਾਲ ਨੰਗਾ ਹੋ ਗਿਆ ਸੀ ਜਿੱਦਣ ਮੈਂ ਜਾ ਕੇ ਸਾਂਭਿਆ ਇਹਨੂੰ, ਪੂਰੇ ਕੱਪੜੇ ਲਾਹ ਤੇ ਇਹਨੇ।
ਧਾਰਨੀ ਕਰਨ ਮਹਾਰਾਜ ਨੂੰ। ਹੂੰ ਇਹ ਇਕੱਲਾ ਹੀ ਹੈ ਜੀ ਕਿ ਭੈਣ ਭਰਾ ਕੋਈ ਹੋਰ ਵੀ ਹੈਗਾ ਇਹਦਾ?
ਭਰਾ ਭਰਾ ਜਿਹੜਾ ਬਾਹਰ ਗਿਆ ਜੀ।
ਬਾਹਰ ਗਿਆ ਹੋਇਆ ਸੱਚ, ਹਾਂ ਤੁਸੀਂ ਦੱਸਿਆ ਭਰਾ ਹੋਰ।
ਹੂੰ ਮੈਨੂੰ ਤੇਰਾ ਤਾਂ
ਗੰਗਾ ਪਤਾ
ਸਰ ਇੱਕ ਵਾਰ ਵਾਪਸੀ ਆ ਗਿਆ, ਕੰਮ ਪਹਿਲਾਂ ਵੀ ਨਹੀਂ ਕੀਤਾ, ਤਿੰਨ ਮਹੀਨੇ ਰਹਿ ਕੇ ਵਾਪਸ ਆ ਗਿਆ।
ਕੰਗਾ ਹੈ ਜੇਬ ਚ,
ਹੂੰ ਆਏ ਤੁਸੀਂ ਇੱਧਰ ਦੀ ਆਓ ਵੀਰੇ, ਅੱਗੇ ਆਓ।
ਉਹਰੇ ਫੇਰ ਹੰਡਰਡ ਲਾ ਕੇ ਫੇਰ ਤਿੰਨ ਮਹੀਨੇ ਸਰ ਲਾ ਕੇ ਵਾਪਸ ਆ ਗਿਆ ਉਹ।
ਅੱਛਾ ਜੀ, ਤੁਸੀਂ ਵੀ ਪਿੰਡੋਂ ਹੀ ਆ?
ਫੇਰ ਫੇਰ ਵਾਪਸੀ ਇਹਨਾਂ ਨੂੰ ਮਤਲਬ ਫੇਰ ਵਾਪਸ ਨੂੰ
ਚੰਗਾ।
ਜਾਂ ਫੁੱਫੜ ਜੀ ਹੋ?
ਭੇਜਿਆ ਵਿਚਾਰੇ ਨੇ, ਤੇ ਅਜੇ ਫੇਰ ਬੈਠਾ ਜਾ ਕੇ।
ਜੇਬ ਚ ਹੀ ਪਾ ਲਾ ਪੁੱਤ।
ਨਹੀਂ, ਮੈਂ ਕਿਹਾ ਟੰਗ ਦਿੰਦੇ ਤੇ ਉੱਤੇ।
ਟੰਗ ਦੇਣਾ ਪੁੱਤ, ਮੈਂ ਟੰਗ ਦਿੰਦਾ। ਥੋੜੀ ਦਾੜੀ ਵਾਲੀ ਹੈ ਯਾਰ, ਗੁਰਜੰਟ ਆ। ਕੋਈ ਨਾ ਜੀ, ਵਾਹਿਗੁਰੂ ਮਿਹਰ ਕਰਨਗੇ ਸੱਚੇ ਪਾਤਸ਼ਾਹ, ਉਹਨੂੰ ਵੀ ਕੰਮ ਦੇਣਗੇ, ਇਸ ਘਰ 'ਚ ਖੁਸ਼ੀਆਂ ਆਉਣ। ਅਸੀਂ ਤਾਂ ਇਹੀ ਅਰਦਾਸ ਕਰਦੇ ਆਂ ਕਿ ਸਾਡਾ ਛੋਟਾ ਭਰਾ ਸਾਡੇ ਨਾਲ ਇੱਥੇ ਰਹਿ ਕੇ ਸੇਵਾ ਕਰਾਊਗਾ ਕਿ ਨਹੀਂ?
ਭਾਈ ਉਹ ਮਾਂ
ਹਾਂ, ਬਸ ਯਾਤਰਾ ਪਾਉਣਾ ਹੈ।
ਹੂੰ, ਕੋਈ ਨਾ, ਪਾਵਾਂਗੇ ਪਾਵਾਂਗੇ, ਬਾਬਾ ਜੀ ਤੋਂ ਭੁੱਲ ਬਖਸ਼ਾ ਕੇ ਪਾਵਾਂਗੇ ਆਪਾਂ, ਠੀਕ ਹੈ?
ਉਹ ਵੀ ਉਹ ਵੀ ਲਾ ਕੇ ਰੱਖਿਆ ਇਹਨਾਂ ਨੇ।
ਕੋਈ ਨਾ, ਮੈਂ ਹੋਏ ਦੇਵਾਂਗੇ, ਪਾਵਾਂਗੇ ਆਪਾਂ, ਪਾਵਾਂਗੇ।
ਉਹ ਸਾਡਾ ਬਹੁਤ ਹੀ ਘੈਂਟ ਹੁੰਦਾ, ਕੁੱਟਦਾ ਬਹੁਤ ਰਹਿੰਦਾ।
ਚੱਲ ਕੋਈ ਨਾ। ਫੁੱਫੜ ਫੁੱਫੜ ਕੁੱਟਦੇ ਹੀ ਹੁੰਦੇ ਆ। ਫੁੱਫੜ ਤਾਂ ਨਾ ਹੀ ਫੁੱਫੜ ਐ, ਫੁੱਫੜ ਕਹ ਦੀਵਾ ਬੁੱਝ ਜਾਂਦਾ। ਕੋਈ ਨਾ, ਇੱਕ ਜਣੇ ਨੂੰ ਹਾਂ ਰਹਿਣਾ ਪਊ, ਇੱਕ
ਇਹਨੇ ਤੇ ਨਾ ਰਹਿਣਾ ਪਊ ਕੋਈ।
ਪਤਾ
ਜਣੇ ਨੂੰ
ਬਾਕੀ ਇਹਨੇ ਦਰਵਾਜ਼ਾ ਕੋਈ ਨਹੀਂ ਛੱਡਿਆ ਜੀ, ਮਾਤਾ ਨੂੰ ਘਰ ਦੀ
ਲੈਂਦੇ ਆ।
ਆ। ਕੋਈ ਵੀ ਇੱਕ ਜਣਾ ਘਰੇ ਚਲੇ ਜਾਓ, ਆ ਸੌਰੀ, ਇੱਕ ਜਣਾ ਇੱਥੇ ਰਹੋ।
ਦਾਦੀ ਦਾਦੀ ਨੂੰ ਛੱਡ ਨਹੀਂ, ਦਾਦੀ ਨੂੰ ਛੱਡ ਦੇਣੇ, ਇਹਨੇ ਦਰਵਾਜ਼ਾ ਕੋਈ ਨਹੀਂ ਛੱਡਿਆ, ਆਪਣਾ ਘਰ ਸੰਭਾਲ।
ਭੈਣੇ ਤੁਸੀਂ ਰਹਿ ਪੋ, ਚਾਹੇ ਚਾਹੇ ਮਾਤਾ ਆ, ਕੋਈ ਵੀ ਰਹਿ ਪੋ, ਕੋਈ ਵੀ ਇੱਕ ਜਣਾ ਦੋਨਾਂ ਚੋਂ ਰਹਿ ਪਊਗਾ।
ਠੀਕ ਹੈ ਜੀ।
ਕੋਈ ਨਾ ਮਾਂ, ਦਸ ਕੁ ਦਿਨ, ਦਸ ਬਾਰਾਂ, ਕੋਈ ਨਾ।
ਕਿੰਨੇ ਦਿਨ ਰਹਿਣਾ ਪਊ ਜੀ? ਠੀਕ ਠੀਕ।
ਆਪਾਂ ਪਹਿਲਾਂ ਹੀ ਟੈਨਸ਼ਨ ਲੈਣ ਲੱਗ ਗਏ ਜੇ ਪਿੰਡ ਵੱਜੇ ਨੇ, ਆਪਾਂ ਪਹਿਲਾਂ ਹੀ ਡਰਨ ਲੱਗ ਗਏ।
ਨਹੀਂ ਨਹੀਂ ਨਹੀਂ, ਅਸੀਂ ਆਵਾਂਗੇ ਜੀ, ਅਸੀਂ ਆਵਾਂਗੇ, ਜ਼ਰੂਰ ਆਵਾਂਗੇ ਜੀ।
ਚੰਗਾ ਸੋਚੋ, ਪੋਜ਼ਿਟਿਵ ਸੋਚੋ ਭਾਈ। ਪੈ ਗਈ ਸੌਂ ਗਈ ਭੈਣ? ਚਲੋ ਸ਼ੁਕਰ ਹੈ। ਇਹਦੀ ਭੈਣ ਨੂੰ ਵੀ ਹੁਣ ਇੰਜੈਕਸ਼ਨ ਦਿੱਤਾ ਜੀ, ਬਹੁਤ ਔਖੇ।
ਹਾਂ, ਜੀ ਆ ਗਏ ਬਾਪੂ ਜੀ, ਬਾਪੂ ਜੀ ਆ ਗਏ।
ਹਾਂਜੀ, ਓਏ ਮੇਰੀ ਭੈਣ ਆ ਗਈ, ਮੇਰੀ ਛੋਟੀ ਭੈਣ ਆ ਗਈ। ਭੈਣੇ ਕੀ ਨਾਂ ਤੇਰਾ? ਖੁਸ਼ੀ?
ਪੁੱਛੀ।
ਹਾਂ, ਇਹ ਸਾਡੀ ਖੁਸ਼ੀ ਹੈ। ਇਹ ਕੌਣ ਆ ਖੁਸ਼ੀ ਦਾ?
ਹਸਬੈਂਡ।
ਹਸਬੈਂਡ। ਤੇਰੇ ਬੱਚਿਆਂ ਦੇ ਕੀ ਨਾਮ ਆ? ਬੱਚਿਆਂ ਦਾ ਕੀ ਨਾਂ ਤੇਰਿਆਂ ਦਾ?
ਕਾਕੂ, ਕਾਕੀ ਦਾ ਨਾ ਏਕਮ, ਏਕਮ ਜੋਤ।
ਹਾਂ, ਇੱਕ ਮੁੰਡੇ ਦਾ ਨਾਂ ਕੁੜੀ ਏਕਮਜੋਤ। ਕੁੜੀ ਦਾ ਕੀ ਨਾਂ?
ਕੁੜੀ, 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 ਕੁੜੀ ਏਕਮ ਜੋਤ।
ਉਹਦਾ ਨਾਮ ਕੀ ਆ? ਏਕਮਜੋਤ। ਮੁੰਡੇ ਦਾ ਕੀ ਨਾਂ?
ਮੁੰਡਾ ਆਈ ਨੀ।
ਕਿੰਨੇ ਬੱਚੇ ਤੁਹਾਡੇ?
ਇੱਕ ਹੀ ਹੈ।
ਇੱਕ ਬੇਟੀ ਹੋਈ ਆ।
ਹਾਂ, ਚਾਰ ਸਾਲਾਂ ਦੀ।
ਠੀਕ ਹੈ, ਠੀਕ, ਕੋਈ ਨਾ ਪੁੱਤ, ਤੂੰ ਠੀਕ ਹੋ ਜਾਣਾ ਮੈਂ ਜਮਾ।
ਬਾਪੂ ਜੀ ਉਹ ਕੁ- ਬਾਪੂ ਜੀ, ਤੁਹਾਨੂੰ ਉਹ ਕੁੜੀ ਗਾਲਾਂ ਦਿੰਦੀ ਸੀ ਨਾ, ਮੈਂ ਉਹ ਮੈਂ ਉਹਨੂੰ ਕੁੱਟੂ।
ਕੋਈ ਨਾ, ਫੇਰ ਕੋਈ ਮੇਰੀ ਭੈਣ ਆ ਉਹ। ਨਹੀਂ ਨਹੀਂ, ਉਹ ਮੇਰੀ ਛੋਟੀ ਭੈਣ ਆ, ਉਹ ਗਾਲਾਂ ਨਹੀਂ ਸੀ ਕੱਢਦੀ, ਉਹ ਤਾਂ ਮੈਨੂੰ ਪਿਆਰ ਕਰਦੀ ਆ ਉਹ ਭਰਾ ਨੂੰ ਆਪਦੇ ਨੂੰ।
ਉਹ ਗਾਲਾਂ ਦਿੰਦੀ ਆ। ਮੇਰੇ ਮੇਰੇ ਬਾਪੂ ਜੀ, ਮੇਰੇ ਕੇਸ ਕੀ ਬੰਨਣੀ ਆ।
ਬੰਨ ਲਾਂਗੇ ਆਪਾਂ, ਮੈਂ ਕੱਲ ਨੂੰ ਬੰਨ ਦੂੰਗਾ, ਕੋਈ ਨਾ, ਬੰਨ, ਪੱਕਾ ਪੱਕਾ।
ਮੇਰੇ ਕੇਸ ਕੱਲ ਨੂੰ ਬੰਨੂਗੇ? ਹਾਂ। ਵਾਹਿਗੁਰੂ ਜੀ ਦਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਆਲਾ ਖੁਸ਼ੀ ਭੈਣੇ, ਬਾਬਾ ਜੀ ਦਾ ਪ੍ਰਸ਼ਾਦ ਆ, ਦਵਾਈ ਆ, ਪ੍ਰਸ਼ਾਦ ਸਮਝ ਕੇ ਖਾਣੀ ਹੈ ਮੇਰੀ ਭੈਣ ਨੇ ਦਵਾਈ।
ਟੋਫੀ।
ਬਾਬਾ ਜੀ ਮਿਹਰ ਕਰਨਗੇ ਮੇਰੀ ਛੋਟੀ ਭੈਣ ਨੂੰ, ਤੰਦਰੁਸਤੀ ਬਖਸ਼ਣ ਜੀ। ਅਰਦਾਸ ਕਰਿਓ। ਖੁਸ਼ੀ ਭੈਣ ਆ, ਆਪਣੀ ਚਾਰ ਸਾਲ ਦੀ ਬੇਟੀ ਨਾਲ ਹਸਬੈਂਡ ਆ, ਮਾਂ-ਬਾਪ ਦੀ ਮੌਤ ਹੋਈ ਹੋਈ ਆ, ਹੋਰ ਘਰ 'ਚ ਕੋਈ ਨਹੀਂ, ਹਸਬੈਂਡ ਆ। ਜਮੇ ਛੋਟੇ ਬੱਚਿਆਂ ਵਰਗਾ ਦਿਮਾਗ ਹੋ ਗਿਆ ਭੈਣ ਦਾ। ਅਰਦਾਸ ਕਰਿਓ ਇਹ ਠੀਕ ਹੋ ਜਾਵੇ ਮੇਰੀ ਭੈਣ। ਕਿੱਥੋਂ ਆਏ ਹੋ ਵੀਰੇ?
ਬੰਗੀ ਰੁੱਗੂ, ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ, ਬੰਗੀ ਰੁੱਗੂ ਪਿੰਡ।
ਪਿੰਡ ਜੀ, ਹਾਂਜੀ।
ਇਹਦਾ ਪਿੰਡ ਹੈਗਾ
ਇਹਨਾਂ ਦਾ ਬਦਿਆਲਾ ਜੀ, ਰਾਮਪੁਰਾ ਜੀ।
ਰਾਮਪੁਰਾ ਫੂਲ ਕੋਲੇ ਬਦਿਆਲਾ। ਮਹਾਰਾਜ ਮਿਹਰ ਕਰਨਗੇ ਬਾਈ ਸੱਚੇ ਪਾਤਸ਼ਾਹ। ਹਾਂਜੀ ਮਾਂ, ਸਤਿ ਸ੍ਰੀ ਅਕਾਲ ਵੀਰੇ।
ਹਾਂ।
ਕਿਵੇਂ ਵੀਰੇ, ਆ ਗਿਆ ਤੂੰ? ਨਿਕਲਿਆ ਬਾਥਰੂਮ ਚੋਂ?
ਹਾਂਜੀ।
ਤੈਨੂੰ ਲੱਭਣ ਗਏ ਸੀ ਅਸੀਂ। ਕੀ ਹਾਲ ਨੇ ਮੇਰੇ ਵੀਰੇ ਦੇ? ਕਿਹੜਾ ਪਿੰਡ ਆ ਤੇਰਾ?
ਚਾਟੀ ਮੰਡੇਰ।
ਹੈ?
ਚਾਟੀ ਮੰਡੇਰ।
ਚਾਟੀ ਪਿੰਡ
ਹਾਂਜੀ।
ਲੇਰ ਲੇਰ ਪਿੰਡ ਚਾਟੀ ਪਿੰਡ, ਲੇਰ ਪਿੰਡ ਮੈਡੀਕਲ।
ਹੈ? ਚਾਟੀ ਪਿੰਡ,
ਹਾਂਜੀ।
ਅੰਮ੍ਰਿਤਸਰ।
ਅੰਮ੍ਰਿਤਸਰ ਜ਼ਿਲ੍ਹੇ ਚ। ਠੀਕ ਆ। ਕਿੰਨਾ ਪੜਿਆ ਪੁੱਤ ਤੂੰ?
ਨੌ ਕੁ ਪੜ੍ਹਿਆ।
ਨੌ ਪੜਿਆ।
ਹਾਂਜੀ।
ਮੈਡੀਕਲ ਲਿਆ ਵਾ ਤੇ ਮਤਲਬ ਵੀ ਇਹਨੂੰ ਸਮਝ ਗੱਲਾਂ ਦੀ ਸਾਰੀ ਆ।
ਹਾਂ ਜੀ।
ਹਾਂਜੀ।
ਮੈਂ ਗੱਲ ਕੀ, ਖੜੇ ਹੋ, ਗੱਲ ਕੀ ਹੋਈ, ਕਿੱਥੋਂ ਪ੍ਰੋਬਲਮ ਆਈ ਇਹਨੂੰ?
ਹਾਂਜੀ। ਪਰ ਉਹ ਇਹਦੀ ਨਾ ਮਤਲਬ ਵੀ ਹੱਥ ਪੈਰ ਬਾਰ ਬਾਰ ਧੋਂਦਾ ਸੀ ਤੇ ਅਸੀਂ ਕਿਹਾ ਵੀ ਓਦਾਂ ਹੀ ਵੀ ਮਤਲਬ ਸਫਾਈ ਰੱਖਦਾ, ਅਸੀਂ ਸਮਝੀ ਨਹੀਂ ਗੱਲ।
ਹੂੰ ਬਾਰ ਬਾਰ ਹੱਥ ਧੋਈ ਜਾਂਦਾ, ਕਿਤੇ ਟੂਟੀ ਧੋ ਲਈ, ਹੱਥ ਧੋ ਲਿਆ।
ਹਾਂਜੀ, ਤੇ ਬਾਅਦ ਵਿੱਚ, ਹਾਂਜੀ,
ਹੂੰ
ਟੂਟੀ ਨੂੰ ਵੀ ਐਂ ਕਰਕੇ ਸੱਤ ਸੱਤ ਅੱਠ ਵਾਰੀ ਉਹਨਾਂ ਖੋਲਣਾ ਹੈ।
ਬਾਅਦ ਵਿੱਚ, ਹਾਂਜੀ, ਇੱਕ ਮੂੰਹ ਦੇ ਨਾਲ ਗਿਣਤੀ ਜੀ ਬੜੀ ਕਰਦਾ ਵਾ ਤੇ ਬਾਬੇ ਦਾ ਨਾਂ ਵੀ ਬਹੁਤ ਜ਼ਿਆਦਾ ਹੀ ਲੈਂਦਾ ਵਾ।
ਕਿੰਨੇ ਕੁ ਟਾਈਮ ਤੋਂ ਕਰ ਰਿਹਾ?
ਤੇ ਇਹਨੂੰ ਇਹ ਨੌਵੀਂ ਦਸਵੀਂ ਚ ਲੱਗਾ ਵਾ, ਇਹ ਜ਼ਾਰ ਜ਼ਿਆਦਾ ਹੋਇਆ ਵਾ।
ਹਾਂਜੀ, ਮੈਂ ਦਸ ਸਾਲ ਹੋ ਗਏ।
ਹਾਂਜੀ, ਇਹ ਚੌਵੀਆਂ ਸਾਲਾਂ ਦਾ ਹੋ ਗਿਆ ਵਾ, ਚੌਵੀਆਂ ਸਾਲਾਂ।
ਉਹ ਦਸਵੀਂ ਚ ਮਤਲਬ ਜਦੋਂ ਪੰਦਰਾਂ ਸਾਲ ਦਾ ਸੀਗਾ ਇਹ, ਤੇ ਹੁਣ ਨੌ ਸਾਲ ਹੋ ਗਏ ਇਹਨੂੰ ਇਦਾਂ ਕਰਦੇ ਨੂੰ।
ਹਾਂਜੀ ਹਾਂਜੀ, ਅੱਠ ਨੌ ਸਾਲ ਹੋ ਗਏ ਤੇ ਇਹੀ ਮੈਡੀਕਲ ਕੰਮ ਹੀ ਨਹੀਂ ਕੋਈ ਕਰਦਾ ਵੀ ਤੇ ਪਲੱਸ ਬਾਥਰੂਮ
ਕੰਮ ਕਰਦਾ ਕੋਈ ਇਹ?
ਪਹਿਲਾਂ ਕਰਦਾ ਰਿਹਾ ਕੰਮ।
'ਚ ਪਾਣੀ ਧਾਣੀ ਰੋੜੀ ਜਾਣਾ ਉਹਨੇ।
ਬਾਥਰੂਮ 'ਚ ਵੜ ਜਾਂਦਾ, ਕਿੰਨੇ ਕਿੰਨੇ ਘੰਟੇ ਬਾਥਰੂਮ ਤੋਂ ਨਹੀਂ ਨਿਕਲਦਾ?
ਹਾਂਜੀ, ਅਗਲੇ ਦੀ ਗੱਲ ਨਹੀਂ ਸੁਣਨੀ ਉਹਨੇ। ਇਹ ਤੇ ਹੁਣ ਵੀ ਤੁਹਾਡੇ ਆਉਣ ਤੋਂ ਪਹਿਲਾਂ ਵੀ।
ਜਿਸ ਦਿਨ ਆਪਾਂ ਪਹਿਲਾਂ ਦਵਾਈ ਲੈਣ ਆਏ ਨਾ, ਸਾਰੀ ਰਾਤ ਇਹਨੇ ਬਾਥਰੂਮ 'ਚ ਕੱਢੀ ਹੋਈ ਹੈ।
ਇੱਥੇ ਹੀ
ਹਾਂਜੀ, ਨਹੀਂ, ਉੱਥੇ ਘਰੇ ਹੀ
ਮਨੇਰੇ ਪੰਜ ਵਜੇ, ਇੱਥੇ ਨਹੀਂ, ਘਰੇ।
ਘਰੇ ਜਾ ਕੇ।
ਤੇ ਪੰਜ ਵਜੇ।
ਮਨੇਰੇ ਪੰਜ ਵਜੇ ਨੇ ਦਵਾਈ ਖਾਧੀ ਸੀਗੀ ਤੇ ਸਾਰੀ ਦਿਹਾੜੀ ਨਹੀਂ ਇਹਨੇ ਦਵਾਈ ਖਾਣੀ ਤੇ ਰਾਤ ਨੂੰ ਦੋਨੋਂ ਇਕੱਠੀਆਂ ਤੇ ਗੋਲੀਆਂ ਖਾਣੀਆਂ ਨੇ,
ਹਾਂਜੀ, ਤੁਹਾਡਾ ਪ੍ਰਸਾਦ ਵੀ ਕਰਿਆ ਵਾ।
ਹੂੰ ਹੁਣ ਜੇ ਇਹਨੂੰ ਇੱਥੇ ਰੱਖਦੇ ਆ ਅਸੀਂ, ਤੁਸੀਂ ਨਾਲ ਰਹੋਗੇ?
ਦਿਨ ਦੀ ਵੀ ਤੇ ਰਾਤ ਦੀ।
ਕੌਣ ਰਹੂਗਾ?
ਹਾਂਜੀ, ਫਿਰ ਮੈਨੂੰ ਹੀ ਰਹਿਣਾ ਮੈਂ
ਨਹੀਂ, ਦਿਨੇ ਦਵਾਈ ਖਾਣਾ ਦਿਨ
ਠੀਕ ਆ।
ਤੇ ਉੱਥੇ
ਦਿਨੇ ਦਵਾਈ।
ਤੇ ਕੀ ਨਾਂ ਕੀ ਆ ਇਹਦਾ ਵੀਰ ਦਾ?
ਬਲਰਾਜ ਸਿੰਘ ਵਾ।
ਬਲਰਾਜ। ਬਲਰਾਜ, ਗੱਲ ਸੁਣ ਪੁੱਤ ਇੱਕ ਧਿਆਨ ਨਾਲ, ਤੇ ਜੇ ਤੂੰ ਸਾਡੇ ਕੋਲੇ ਥੋੜੇ ਦਿਨ ਰੁਕ ਜਾਏਗਾ ਇੱਥੇ, ਕੋਈ ਮਾੜੀ ਗੱਲ ਆ?
ਹਾਂਜੀ।
ਭਰਾਵਾਂ ਕੋਲੇ ਰੁਕਣਾ।
ਏਦਾਂ ਹੀ ਚੰਗੀ ਗੱਲ ਹੈ। ਜਦੋਂ ਦਾ ਤੁਸੀਂ ਕਹਿ ਕੇ ਗਏ ਨਾ ਮੈਂ ਰੱਖ ਲੈਣਾ, ਮੈਂ ਨਹੀਂ ਰਹਿਣਾ, ਮੈਂ ਨਹੀਂ ਰਹਿਣਾ।
ਨਹੀਂ ਨਹੀਂ, ਬਲਰਾਜ ਤਾਂ ਭਰਾ ਵਾ ਮੇਰਾ, ਛੋਟਾ ਭਾਈ ਆ ਮੇਰਾ, ਤਾਂ ਭਾਈ ਕੋਲੇ ਰਹਿ ਨਹੀਂ ਸਕਦਾ ਆਪਦੇ ਕੋਲੇ?
ਵੀ ਘਰ ਬੂਹਾ ਵੀ ਵਿਕ
ਲੈ ਸਕਦਾ।
ਫੇਰ ਕੀ ਚੱਕਰ ਆ ਦੱਸੀ?
ਗਿਆ ਵਾ ਤੇ ਇਲਾਜ ਵੀ ਬਹੁਤ ਕਰਾਇਆ ਵਾ।
ਮੈਂ ਤੇਰੇ ਪਿੰਡ ਰਹਿ ਆਊਂਗਾ ਚਾਰ ਦਿਨ, ਮੈਨੂੰ ਲੈ ਚੱਲੀ ਤੂੰ ਨਾਲ। ਜਿਸ ਦਿਨ ਤੂੰ ਇੱਥੇ ਰਹਿ ਪਿਆ, ਉਹਨਾਂ ਦਿਨ ਮੈਂ ਰਹਿ ਪਊ ਤੇਰੇ ਕੋਲ।
ਬਹੁਤ ਪਰੇਸ਼ਾਨੀ 'ਚ ਮੈਂ ਰਹਿੰਦੀ, ਬਹੁਤ ਪਰੇਸ਼ਾਨੀ 'ਚ, ਘਰ ਬਾਹਰ ਉੱਡ ਗਿਆ ਵਾ।
ਕਰ ਗੱਲ, ਵਾਅਦਾ ਕਰ, ਪੱਕੀ ਗੱਲ ਆ? ਠੀਕ ਆ। ਹੁਣ ਦਸ ਦਿਨ ਤੂੰ ਰਹਿਣਾ, ਫਿਰ ਆਪਾਂ ਦਸ ਦਿਨ ਤੇਰੇ ਪਿੰਡ ਚੱਲਾਂਗੇ। ਤੁਹਾਡੇ ਪਿੰਡ ਮੇਲਾ ਲੱਗਦਾ ਕੋਈ?
ਨਹੀਂ, ਕੋਈ ਗੱਲ ਨਹੀਂ।
ਮੇਲਾ ਲੱਗਦਾ ਕੋਈ ਇੱਥੇ? ਮੇਲਾ ਕਿੱਥੇ ਲੱਗਦਾ?
ਹਾਂਜੀ। ਬਾਮਣੀਆਂ ਦੇ ਮੈਨੂੰ ਲੱਗਦਾ।
ਲੱਗਦਾ?
ਹਾਂਜੀ।
ਆਪਾਂ ਫਿਰ ਉੱਥੇ ਚੱਲਾਂਗੇ। ਚੱਲ ਮੈਂ ਉੱਥੇ ਨਾਲ ਮੇਲਾ ਦੇਖ ਕੇ ਆਉਂਗਾ। ਤੇਰੇ ਕਿਹੜਾ ਲੱਗੂਗਾ ਮੇਲਾ?
ਮੇਲਾ ਗਰਮੀ 'ਚ ਲੱਗਦਾ।
ਗਰਮੀਆਂ 'ਚ ਮੈਂ ਆਉਂਗਾ ਫਿਰ, ਠੀਕ ਆ?
ਠੀਕ ਠੀਕ।
ਦਸ ਦਿਨ ਤੂੰ ਰਹਿ ਮੇਰੇ ਕੋਲ, ਫਿਰ ਦਸ ਦਿਨ ਮੈਂ ਤੇਰੇ ਕੋਲ ਰਹਿ ਕੇ ਜਾਊਂ।
ਇਹਦੇ ਚੱਕਰਾਂ 'ਚ ਅਸੀਂ ਘਰ ਬੂਹਾ ਵੇਚ ਦਿੱਤਾ ਤੇ ਹੁਣ ਤੰਬੂ ਲਾਇਆ ਬਾਹਰ ਤੇ ਉੱਥੇ ਬੈਠੇ ਆਪਾਂ।
ਤੰਬੂ ਲਾਇਆ ਵਾ ਤੇ ਬੇਟੇ ਇੱਕ ਛੋਟਾ ਵਾ ਤੇ ਮਤਲਬ ਤੰਬੂ ਤੇ ਤਰਪਾਲ ਜਿਹੜੀ ਪਾਈ ਨਾ ਲਿਫਾਫਾ, ਉਹ ਵੀ ਚੋਂਦਾ ਵਾ ਠਾਂ ਤੇ।
ਭੂਆ ਘਰੇ ਰਹਿੰਦਾ ਸੀ ਉਸ ਦਿਨ ਉਹਨੇ ਬਾਥਰੂਮ 'ਚ ਸਾਰੀ ਰਾਤ ਹੀ ਕੱਢੀ ਤੇ ਉਹਨਾਂ ਨੇ ਸਾਨੂੰ ਘਰੋਂ ਘਲਾਤਾ ਕਿ ਤੁਸੀਂ ਆਪਣਾ
ਜਗ੍ਹਾ ਹੈਗੀ ਚਾਰ ਮਰਲੇ, ਘਰ ਨਹੀਂ ਬਣ ਡਿਆ, ਕਮਰਾ ਨਹੀਂ ਬਣ ਡਿਆ। ਇਹਦਾ ਡੈਡੀ ਦਿਹਾੜੀ ਧੱਪਾ ਕਰਦੇ ਨਾ, ਘਰ ਦਾ ਟਾਈਮ ਪਾਸ ਹੀ ਮਸਾਂ ਹੁੰਦਾ ਵਾ। ਤੇ ਘਰ ਦੇ, ਹਾਂ, ਨਹੀਂ, ਦੋ, ਇੱਕ ਛੋਟਾ ਬੇਟਾ, ਦੋ ਬੇਟੀਆਂ ਵੱਡੀਆਂ ਵਾ।
ਚਾਟੀ ਪਿੰਡ ਪਿੰਡ ਰਹਿੰਦੇ। ਇਕੱਲੇ ਹੀ ਭਰਾ ਵਾ ਇਹ?
ਇੱਕ ਹਾਂਜੀ ਪੜ੍ਹਦਾ ਵਾ ਤੇ ਬਾਕੀ ਬੇਟੀਆਂ ਵੀ ਦੋ ਵਾ, ਇੱਕ ਵਿਆਹੀ ਆ ਤੇ ਇਹ ਵਿਆਹੁਣ ਵਾਲੀ ਆ।
ਉਹ ਪੜਦਾ ਵਾ ਛੋਟਾ? ਬੇਟੀਆਂ ਕਿੰਨਾ ਪੜ੍ਹੀਆਂ ਭੈਣੇ ਤੂੰ?
Plus two.
Plus two.
ਤੰਬੂ ਲਾ ਕੇ ਬੈਠੇ ਆ ਤੇ ਕੋਈ ਰਿਸ਼ਤੇਦਾਰ ਬਾਂਹ ਨਹੀਂ ਫੜਦਾ।
ਕੋਈ ਨਾ ਮਾਂ, ਤੇਰਾ ਪੁੱਤ ਇੱਕ ਦਿਨ ਕਰੂਗਾ, ਇਹ ਕਮਾਊਗਾ ਚਾਰ ਪੈਸੇ, ਠੀਕ ਹੋ ਜਾਣਾ ਮਾਂ ਇਹਨੇ।
ਹਾਂਜੀ, ਰਾਤੀ ਵੀ ਨਾ ਹੀ ਟੈਂਪੂ ਸਪੈਸ਼ਲ ਕਰਾ ਕੇ ਲਿਆਂਦਾ, ਸਾਡੇ ਕੋਲ ਕਿਰਾਇਆ ਵੀ ਨਹੀਂ ਹੈਗਾ ਵੀ। ਅਸੀਂ ਬੜੇ ਤਰਲੇ ਤੁਰਲੇ ਕੱਢੇ ਤੇ ਬੜਾ ਹੀ ਮੁਸ਼ਕਲ ਪਹੁੰਚੇ ਆ। ਰਿਸ਼ਤੇਦਾਰ ਨੇ ਕਿਸੇ ਨੇ ਬਾਂਹ ਨਹੀਂ ਫੜੀ ਵੀ।
ਕੋਈ ਨਾ ਮਾਂ,
ਅਸੀਂ ਆਧਾਰ ਕਾਰਡ ਤੇ ਮਾਵਾਂ ਧੀਆਂ ਹੀ ਆ ਗਏ ਤੁਹਾਡਾ ਐਡਰੈਸ ਲੈ ਕੇ।
ਸਮਾਂ ਸਮਾਂ ਸਮਰੱਥ ਆ ਮਾਂ, ਵਾਹਿਗੁਰੂ ਮਿਹਰ ਕਰਨਗੇ, ਫਿਕਰ ਨਾ ਕਰ ਮਾਂ।
ਹਾਂਜੀ, ਅਸੀਂ ਤੇ ਕਿਹਾ ਵੀ ਕੋਈ
ਦੋ ਦਿਨ ਰਹਿ ਪੈਂਦੇ।
ਰਿਸ਼ਤੇਦਾਰ ਤਾਂ ਚੜ੍ਹਦੇ ਸੂਰਜ ਨੂੰ ਸਲਾਮ ਕਰਦੇ ਆ ਮਾਂ ਮੇਰੀਏ।
ਬਹੁਤ ਪਰੇਸ਼ਾਨੀ ਚ ਮੈਂ ਰਹਿੰਦੀ ਹਾਂ।
ਜਿੱਦਣ ਤੇਰਾ ਇਹੀ ਪੁੱਤ ਠੀਕ ਹੋ ਕੇ ਕਮਾਉਣ ਲੱਗ ਗਿਆ, ਉਹੀ ਰਿਸ਼ਤੇਦਾਰ ਰਿਸ਼ਤੇ ਲੈ ਕੇ ਆਉਣਗੇ।
ਮੈਂ ਕੱਲੀ ਕੱਲੀ ਭੈਣ ਵਾਂ, ਦੋਵਾਂ ਭਰਾਵਾਂ ਦੀ ਕੋਈ ਬਾਂਹ ਨਹੀਂ ਫੜਦਾ ਵੀ, ਕੋਈ ਨਹੀਂ ਫੜਦਾ ਵੀ।
ਕੋਈ ਨਾ, ਕੋਈ ਨਾ, ਅਸੀਂ ਤੇਰੇ ਭਰਾ ਵਾਂ, ਅਸੀਂ ਤੇਰੇ ਪੁੱਤ ਆ, ਅਸੀਂ ਖੜਾਂਗੇ ਤੇਰੇ ਨਾਲ, ਠੀਕ ਆ?
ਤੇ ਪਰ ਬਹੁਤ ਹਾਲਾਤ ਮਾੜੇ ਹਨ, ਘਰ ਬੂਹਾ ਵੀ ਨਹੀਂ ਬਣਿਆ ਸਾਡਾ, ਤੰਬੂ ਲਾਇਆ ਵਾ।
ਕੋਈ ਗੱਲ ਨਹੀਂ, ਵਾਹਿਗੁਰੂ ਮਿਹਰ ਕਰਨਗੇ, ਘਰ ਬੂਹੇ ਕਮਾ ਕੇ ਬਣਾਊਗਾ,
ਇਹ ਕਮਾਈ ਵਾਲਾ ਤੇ ਇੰਨਾ ਚਿਰ ਹੋ ਗਿਆ ਬੈਠੇ ਨੂੰ, ਡੈਡੀ ਵੀ ਕੁੱਟ ਮਾਰ ਕੇ ਕੱਢੇ।
ਕਰੂਗਾ, ਤੂੰ ਫਿਕਰ ਨਾ ਕਰ ਤੂੰ। ਜੇ ਤੇਰਾ ਪੁੱਤ ਸੋਨੇ ਵਰਗਾ ਹੋ ਜਾਵੇ, ਘਰ ਬੂਰ ਆਪੇ ਹੀ ਬਣ ਜਾਣੇ ਸਾਰੇ ਮਾਂ।
ਅਸੀਂ ਕਹਿੰਦੇ ਸੇਵਾ ਵੀ ਤੁਹਾਡੀ ਇੱਥੇ ਕਰੇ ਸਾਡੇ ਵਿੱਚ ਸੇਵਾ।
ਠੀਕ ਆ ਬਲਰਾਜ?
ਬਾਕੀ ਕੋਈ
ਅਰਦਾਸ ਕਰਿਓ ਜੀ ਤੁਸੀਂ ਸਾਰੇ।
ਦੋ ਦਿਨ ਰਹਿ ਪੈਂਦੇ।
ਚਾਟੀ ਪਿੰਡ ਪਿੰਡ ਆ, ਅੰਮ੍ਰਿਤਸਰ ਸ੍ਰੀ ਦਰਬਾਰ ਸਾਹਿਬ ਦੇ ਨੇੜੇ ਹੀ ਇਹ ਪਿੰਡ ਪੈਂਦਾ, ਗੁਰੂ ਰਾਮਦਾਸ ਮਹਾਰਾਜ ਦੀ ਨਗਰੀ। ਉੱਥੋਂ ਆਏ ਨੇ, ਤੰਬੂ ਲਾ ਕੇ ਰਹਿੰਦੇ ਨੇ ਬਾਹਰ। ਘਰ ਵੀ ਸਾਰਾ ਕੁਝ ਵੇਚ ਵੱਟ ਕੇ ਇਹਦੇ ਤੇ ਲਾਤਾ ਸੀ। ਕਹਿੰਦੇ ਨੌ ਦਸ ਸਾਲ ਹੋ ਗਏ ਬਲਰਾਜ ਨੂੰ, ਸਾਰਾ ਸਾਰੀ ਰਾਤ ਬਾਥਰੂਮ 'ਚ ਹੀ ਬੈਠਾ ਰਹਿੰਦਾ, ਬਾਰ-ਬਾਰ ਹੱਥ ਧੋ ਲਏ, ਟੂਟੀ ਧੋ ਲਈ, ਫੇਰ ਹੱਥ ਧੋ ਲਏ, ਸਾਰੀ ਸਾਰੀ ਰਾਤ ਹੱਥ ਹੀ ਧੋਈ ਜਾਂਦਾ। ਇੱਥੇ ਆ ਕੇ ਵੀ ਹੁਣ ਸਾਡੇ
ਪੈਰ ਵੀ ਖਰਾਬ ਕੀਤੇ ਧੋ ਧੋ ਕੇ ਆਪਣੇ ਨਾ ਸਾਰੇ ਜ਼ਖਮ ਹੋਏ ਪੈਰਾਂ ਦੇ।
ਪੈਰਾਂ ਤੇ ਜ਼ਖਮ ਕੀਤੇ, ਬੋਡੀ ਦੇ ਵਾਲ ਕਿਰਤੇ, ਉਹ ਚੁੱਕ ਚੁੱਕ ਕੇ ਮੈਨੂੰ ਕਹਿਣਾ ਤੂੰ ਫੜ ਮੰਮੀ, ਤੂੰ ਫੜ। ਬਹੁਤ ਮੈਨੂੰ ਇਸ ਤਰ੍ਹਾਂ ਕਰਦਾ ਵਾ।
ਮੰਮੀ ਨੂੰ ਰੋਟੀ ਬਣਾਉਣੀ ਨਾ, ਬਾਬੇ ਦਾ ਨਾਂ ਲੈ, ਆਹ ਵਾਲਾ ਕਹਿ, ਆਹ ਵਾਲਾ ਬਾਬੇ ਦੇ ਨਾਂ ਏਦਾਂ ਹੀ ਕਹਿਣਾ ਵਾ।
ਬਾਬੇ ਨਾਨਕ ਦਾ ਵੀ ਨਾਂ ਬਹੁਤ ਲੈਂਦਾ ਵਾ ਕਿ ਤੂੰ ਏਦਾਂ ਕਹਿ, ਤੂੰ ਏਦਾਂ ਕਹਿ।
ਘੰਟਾ ਘੰਟਾ ਖਲਾਰ ਛੱਡਣਾ ਇਹਨੂੰ ਮੰਮੀ ਨੂੰ।
ਵਹਿਮ ਬਹੁਤ ਜ਼ਿਆਦਾ ਕਰਦਾ ਵਾ ਤੇ
ਮਾਂ, ਇਹ ਬਿਮਾਰੀ ਦਾ ਨਾਂ ਹੀ ਇਹ ਹੈ ਸਕਿਜ਼ੋਫਰੇਨੀਆ ਬਿਮਾਰੀ ਹੈ, ਇਹ 'ਚ ਸ਼ੱਕ ਤੇ ਵਹਿਮ ਹੁੰਦਾ ਬੰਦੇ ਨੂੰ।
ਹਾਂਜੀ, ਬਹੁਤ ਜ਼ਿਆਦਾ।
ਤੇ ਉਹ ਹੁਣ ਜਦੋਂ ਦੀ ਦਵਾਈ ਅਸੀਂ ਪ੍ਰੋਪਰ, ਤੁਸੀਂ ਅੱਗੇ ਦਵਾਈ ਲੈ ਜਾਂਦੇ ਸੀਗੇ, ਦਵਾਈ ਪ੍ਰੋਪਰ ਖਾਂਦਾ ਨਹੀਂ, ਹੁਣ ਆਪਾਂ ਇੱਥੇ ਰੱਖ ਕੇ ਉਹਨੂੰ ਪ੍ਰੋਪਰ ਦਵਾਈ ਖਵਾਵਾਂਗੇ।
ਹਾਂਜੀ,
ਦੋ ਦਿਨ ਆਪਾਂ ਦਵਾਈ ਖਵਾਵਾਂਗੇ, ਜੇ ਨਹੀਂ ਫਰਕ ਪਊ ਫੇਰ ਡਾਕਟਰ ਨੂੰ ਚੈੱਕ ਕਰਾਵਾਂਗੇ।
ਤੇ ਦੂਸਰੀ ਵਾਰੀ ਆਏ ਆ।
ਹਾਂ, ਤੁਸੀਂ ਦੇਖੋਗੇ ਵਾਹਿਗੁਰੂ ਕਿਰਪਾ ਕਰਨਗੇ ਨੇ, ਜਮਾ ਠੀਕ ਹੋ ਜਾਣਾ।
ਦੂਸਰੀ ਵਾਰੀ ਆ ਗਏ ਆ ਤੇ ਇਹ ਗੁੜੀਆ ਫਿਰ ਭੇਜ ਦਾਂਗੇ ਤੇ ਉਹ ਤੰਬੂ ਵਾਸਤੇ ਨਾ ਕੋਈ ਤਰਪਾਲ ਸਾਨੂੰ ਦੇ ਦਿਓ, ਚੁੰਦਾ ਵਾ ਰਾਤ ਨੂੰ ਚੋਂਦਾ ਵਾ।
ਹਾਂ, ਇਹਨੂੰ ਭੇਜ ਦਿਓ, ਤੁਸੀਂ ਰਹਿ ਪਿਓ। ਹਾਂ, ਕੋਈ ਨਾ, ਤਰਪਾਲ ਦੇ ਦਾਂਗੇ, ਤਰਪਾਲ ਦੇ ਦਾਂਗੇ।
ਬਹੁਤ ਜ਼ਿਆਦੀ ਸਾਨੂੰ ਨਾ ਇਹਨੇ ਬਹੁਤ ਜ਼ਿਆਦੀ
ਬਾਬਾ ਜੀ, ਦੋ ਦਿਨ ਰਹਿ ਪੈਂਦੇ।
ਠੀਕ ਹੈ, ਕੋਈ ਨੀ, ਜਿੰਨੇ ਦਿਨ ਤੂੰ ਰਹੇਗਾ ਉਨੇ ਦਿਨ ਮੈਂ ਰਹੂੰਗਾ ਯਾਰ।
ਹਿਲਾ ਕੇ ਜਿਹੜੇ ਮਾੜੇ ਕਰ।
ਆਹ ਕਿਹੜੀ ਗੱਲ ਕਰਤੀ ਭਰਾ?
ਇੰਨਾ ਵੀ ਨਹੀਂ ਹੁਣ ਮੈਂ ਭਰਾ ਕਹੀ ਜਾਂਦਾ ਤੈਨੂੰ ਯਾਰ।
ਇਹਨੇ ਇਹਨੇ ਨਾ ਅੰਮ੍ਰਿਤ ਛਕਿਆ, ਡੋਰੀ ਟੁੱਟ ਗਈ ਸੀ। ਉਸ ਤਰ੍ਹਾਂ ਕੁਝ ਖਾਂਦਾ ਪੀਂਦਾ ਨਹੀਂ, ਪਰ ਇਹਨੇ ਅੰਮ੍ਰਿਤ ਨਹੀਂ ਬਾਅਦ ਚ ਪਾਇਆ।
ਕੋਈ ਨਾ ਮਾਂ, ਸਭ ਕੁਝ ਕਰੂਗਾ, ਸਭ ਕੁਝ ਕਰੂਗਾ ਮਾਂ।
ਹਾਂਜੀ, ਅੰਮ੍ਰਿਤ ਛਕਿਆ ਹੈ। ਚਲੋ
ਸਭ ਤੋਂ ਵੱਡੀ ਇਹਦੀ ਪ੍ਰੋਬਲਮ ਇਹ ਕਿ ਆਪਣਾ ਕੱਛਾ ਵੇਖਣਾ ਵਾ ਕਿ ਮੇਰੇ ਬਾਥਰੂਮ ਲੱਗਾ, ਲੈਟਰਿੰਗ ਲੱਗੀ, ਬਸ ਇਹੀ ਇਹਦੀ ਪ੍ਰੋਬਲਮ ਜ਼ਿਆਦਾ।
ਤੇ ਹੋਰ ਨਹੀਂ ਕੋਈ, ਇਹਨੂੰ ਗੱਲਾਂ ਦੀ ਸਾਰੀ ਸਮਝ ਵਾ।
ਬਾਰ-ਬਾਰ ਦੇਖੀ ਜਾਂਦਾ, ਬਾਰ-ਬਾਰ ਦੇਖੀ।
ਹਾਂਜੀ, ਤਾਂ ਹੀ ਬਾਥਰੂਮ ਚ ਨਹੀਂ ਨਿਕਲਦਾ ਇਹ।
ਬਾਕੀ ਰਿਸ਼ਤੇਦਾਰ ਸਾਰੇ ਪਸੰਦ ਆ ਵਾ, ਸਾਰੀ ਇਹਨੂੰ ਸਮਝ ਵਾ।
ਹੂੰ
ਇਹੋ ਵੀ ਇਹਨੇ ਆਪਣੇ ਕੱਪੜੇ ਗਿੱਲੇ ਕਰਨੇ ਕਰਨੇ।
ਅੱਜ ਚਾਰ ਵਜੇ ਬਾਥਰੂਮ ਚ ਵੜਿਆ, ਜਦੋਂ ਕੱਢ ਕੇ ਲਿਆਏ ਸੀ ਨਾ, ਚਾਰ ਵਜੇ ਦਾ ਵੜਿਆ।
ਅੱਜ ਡਰਦਾ ਇਹ ਕਰਨ ਨਹੀਂ ਡਿਆ ਇੱਥੋਂ ਇੱਥੋਂ ਕਿਤੋਂ
ਸ਼ਾਮ ਨੂੰ।
ਹਾਂਜੀ।
ਕਰਨ ਨਹੀਂ ਡਿਆ ਵੀ ਮੈਨੂੰ ਉਹਨਾਂ ਨੇ ਜਿ- ਰੱਖ ਲੈਣਾ ਵਾ, ਸੰਗਲ ਨਾਲ ਬੰਨ੍ਹ ਲੈਣਾ।
ਆ ਭਿੱਜੇ ਆ ਬੂਟ, ਭਿੱਜੇ ਪਏ ਸਾਰੇ ਦੇ।
ਡਰਨ ਡਿਆ ਵਾ,
ਉਹਦੇ
ਹੂੰ
ਡਰਨ ਡਿਆ ਵਾ।
ਸਿੱਟੇ ਪੈ ਗਏ ਟੂਟੀ ਦੇ।
ਤੇ ਆ ਹੁਣ ਇੰਨੇ ਕੁ ਪਏ ਆ, ਓਦਾਂ ਇਹਨੇ ਫਿਰ ਸਾਰਾ ਕੁਝ ਜ਼ਿਆਦਾ।
ਚਿੱਟੇ ਹੀ ਪੈ ਗਏ ਤੇਰੇ ਚਿੱਟੇ।
ਹਾਂਜੀ।
ਕਰਿਓ ਅਰਦਾਸ ਜੀ ਬਲਰਾਜ ਵਾਸਤੇ, ਬਲਰਾਜ ਵਾਸਤੇ ਅਰਦਾਸ ਕਰੋ।
ਕੁੜੀ
ਡੈਡੀ।
ਲਿਫਾਫੇ ਕਿੱਥੇ ਪੁੱਤ? ਦਿਓ ਦਵਾਈ ਇੱਧਰ ਦਿਓ ਸਾਨੂੰ, ਫੜਾ ਦਿਓ ਦਵਾਈ, ਥੋੜਾ ਦਵਾਈ ਕਲੈਕਟ ਕਰੋ।
ਹਾਂ।